ਇਸ ਵਾਰ ਤੁਸੀਂ ਲੱਖੇ ਸਿਧਾਣੇ ਦੇ ਲਈ ਪ੍ਰਚਾਰ ਕੀਤਾ, ਬੁਰੀ ਤਰ੍ਹਾਂ ਹਾਰ ਗਏ ਹੋ bathinda ਏ ਤੋਂ। ਬੜੀਆਂ ਤੁਸੀਂ ਵੋਟਾਂ ਮੰਗ ਰਹੇ ਸੀਗੇ, ਕਿਉਂ ਨਹੀਂ ਪਈਆਂ ਵੋਟਾਂ?
ਹਾਂ, ਕਿਉਂਕਿ ਬਹੁਤ ਹੋਇਆ, ਓਨੀ ਵੋਟ ਨਹੀਂ ਪਈ।
ਇਕੱਠ ਤਾਂ ਬਹੁਤ ਹੋਇਆ ਨਾ, ਉਨੀ ਵੋਟ ਨਹੀਂ ਪਈ ਲੱਖੇ ਨੂੰ। ਜਿਹੜੇ ਲੱਖੇ ਦੇ ਰੈਲੀਆਂ 'ਚ ਆਉਂਦੇ ਸੀ, ਉਹਨਾਂ ਨੇ ਵੋਟ ਨਹੀਂ ਪਾਈ।
ਜਿੱਥੋਂ ਤੱਕ ਮੈਨੂੰ ਲੱਗਦਾ ਨਹੀਂ ਪਈ, ਕਿਉਂਕਿ ਕਾਫਲਾ ਹੀ ਐਡਾ ਵੱਡਾ ਸੀ। ਜਦੋਂ ਕਾਫਲਾ ਦੇਖਦੇ ਸੀ ਨਾ, ਐਂ ਲੱਗਦਾ ਸੀ ਕਿ ਹੁਣ ਤਾਂ bathinda ਏ ਦੀ ਸੀਟ ਹੱਥ 'ਤੇ ਪਈ ਹੈ।
ਹੂੰ।
ਪਰ ਕੰਮ ਤਾਂ ਉਹਨਾਂ ਨੇ ਲੱਖੇ ਬਾਈ ਤੋਂ ਕਰਾ ਲਿਆ, ਪਰ ਜਦੋਂ ਮੈਂ ਪੋਲਿੰਗ ਬੂਥ ਲਈ ਕਿਹਾ, ਨਾ ਕਰ ਗਏ।
ਤੁਹਾਡੇ ਪਿੰਡ
ਹਾਂਜੀ। bhagwant mann ਐਤਕੀ ਹਾਰੇ, ਪਤਾ ਕਿਉਂ ਆ?
ਕਿਉਂ?
ਕਿੱਕਲੀ ਕਲੀਰ ਦੀ ਉਹਨਾਂ ਤਾਂ ਪੁੱਠੀ ਪੈ ਗਈ। ਜਿਵੇਂ ਸਰਕਾਰ ਨੇ ਕੀਤਾ ਬਾਈ bhana sidhu ਨਾਲ, ਬਹੁਤ ਮਾੜਾ ਕੀਤਾ। ਮੈਂ ਤਾਂ ਕਹਿੰਦੀ ਹਾਂ ਕੇਜਰੀਵਾਲ ਨਾਲ ਵੀ ਐਵੇਂ ਹੋਵੇ। ਬਾਈ ਦੀਪ ਸਿੱਧੂ ਦੇ ਨਾਮ ਨਾਲ ਨਾ ਆਪਣੇ ਲੋਕਾਂ ਨੇ ਮੂਹਰੇ ਲਾਤਾ ਸੀ ਟੈਗ ਗਦਾਰ ਦਾ। ਮਤਲਬ ਕਿ ਬਾਈ ਦੀਪ ਸਿੱਧੂ ਦਾ ਕਤਲ ਕਰਕੇ ਉਹਨਾਂ ਦੀ ਗੱਡੀ, ਉਹਨਾਂ ਦੇ ਟਰੱਕ ਵਿੱਚ ਉਹਨਾਂ ਦੀ ਗੱਡੀ ਮਾਰ ਕੇ ਫਿਰ ਉਹਨਾਂ ਨੂੰ ਪਿੱਛੇ ਸੀਟ 'ਤੇ ਸੁੱਟਿਆ ਗਿਆ, ਜਿੱਥੋਂ ਤੱਕ ਮੈਨੂੰ ਲੱਗਦਾ।
ਤੇ ਜਿਹੜੀ ਉਹਨਾਂ ਦੇ ਨਾਲ ਕੁੜੀ ਸੀ, ਉਹ ਝੂਠ ਬੋਲ ਰਹੀ ਹੈ ਫਿਰ?
ਜਿੱਥੋਂ ਤੱਕ ਮੈਨੂੰ ਲੱਗਦਾ ਝੂਠ ਹੀ ਹੈ, ਕਿਉਂਕਿ ਨਾਲ ਬੰਦੇ ਤੇ ਤਾਂ ਥੋੜ੍ਹੀ ਮੋਟੀ ਸੱਟ ਤਾਂ ਲੱਗਦੀ ਹੋਈ ਹੈ ਨਾ। ਦੀਪ ਸਿੱਧੂ ਬਾਈ ਦਾ ਤਾਂ
ਪਰ ਉਹ ਤਾਂ ਦੀਪ ਨੂੰ ਕਹਿੰਦੇ ਬਹੁਤ ਪਿਆਰ ਕਰਦੀ ਸੀ,
ਪੈਸੇ ਨਾਲ ਵੀਰੇ ਪਿਆਰ ਵੀ ਵਿਕ ਜਾਂਦਾ।
ਤੇ ਹੁਣ ਲੱਗਦਾ ਕਿ ਦੀਪ ਸਿੱਧੂ ਦੀ ਜਿਹੜੀ ਫਰੈਂਡ ਸੀਗੀ, ਉਹ ਪੈਸੇ ਨਾਲ ਵਿਕ ਗਈ।
ਜ਼ਰੂਰ। ਮੇਰੇ ਘਰ ਦੇ ਵੀ ਬਹਿ ਕੇ ਕਰਦੇ, ਕਿਉਂਕਿ ਮੇਰੇ ਘਰ ਦੇ ਨੇ ਵੀ ਉਦੋਂ ਮੇਰੇ ਘਰ ਦੀ ਇਕੱਲੀ ਇਕੱਲੀ ਵੋਟ aam adami party ਨੂੰ ਗਈ ਸੀ।
sidhu moosewala ਨੂੰ ਨਹੀਂ ਪਾਈ ਤੁਸੀਂ, ਕਿਉਂ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਪੰਜਾਬ 'ਚ ਜੇ ਧਰਨੇ ਹੋਏ ਤਾਂ ਪੰਜਾਬ ਦੇ ਵਿੱਚ ਨਵੀਂ ਪਨੀਰੀ ਆਪਣੇ ਹੱਕਾਂ ਦੀ, ਪੰਜਾਬ ਦੀ ਗੱਲ ਕਰ ਰਹੀ ਹੈ। ਸਾਡੇ ਨਾਲ ashneen kaur mansa ਤੋਂ ਆਏ ਨੇ। ਅਸ਼ਨੀਨ ਦਾ ਪਹਿਲਾਂ ਸਵਾਗਤ ਕਰਦੇ ਹਾਂ। ਇਹਦੀ ਸੋਚ ਬਹੁਤ ਵਧੀਆ ਪੰਜਾਬ ਪੱਖੀ, ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਪੰਜਾਬ ਦੇ ਇੰਨੇ ਸਾਰੇ ਮਸਲੇ ਇਹਨਾਂ ਨੂੰ ਕਿਵੇਂ ਪਤਾ ਹੈ। ਅਸ਼ਨੀਨ, ਕੀ ਹਾਲ ਚਾਲ, ਠੀਕ ਹੋ?
ਵਧੀਆ ਵੀਰੇ, ਤੁਸੀਂ ਦੱਸੋ?
ਧਰਨੇ 'ਚ ਮਿਲੇ ਸੀ ਆਪਾਂ ਇੱਕ ਵਾਰ, ਹੈ ਨਾ?
ਹਾਂਜੀ।
ਡਰ ਕਿਉਂ ਗਏ ਸੀ ਧਰਨੇ 'ਚ ਤੁਸੀਂ, ਕਿਹੜੀ ਗੱਲੋਂ?
ਇੱਕੋਦਮ ਜਦੋਂ ਵੀਰੇ ਕੋਈ ਚੀਜ਼ ਦੇਖ ਲੈਂਦੇ ਹਾਂ, ਕਿੱਸਾ ਦੇਖ ਲੈਂਦੇ ਇੱਕੋ ਦਮ, ਉਹ ਵੀ ਰਾਤ ਦੇ ਇੱਕ ਵਜੇ, ਫਿਰ ਥੋੜ੍ਹਾ ਜਿਹਾ ਡਰ ਤਾਂ ਪੈ ਹੀ ਜਾਂਦਾ ਨਾ ਅੰਦਰ, ਕਿਉਂਕਿ ਜਦੋਂ ਇਕੱਲੀ ਕੁੜੀ ਹੋਵੇ ਧਰਨੇ 'ਚ ਪਹਿਲੀ ਪਹਿਲੀ ਵਾਰ, ਫਿਰ ਡਰ ਤਾਂ ਲੱਗਦਾ ਹੀ ਹੈ ਵੀਰੇ।
ਹੂੰ।
ਇੱਕੋ ਦਮ ਜਦੋਂ ਕਿੱਸਾ ਜਮਾਂ ਹੀ ਅੱਖਾਂ ਸਾਹਮਣੇ ਦੇਖਦੇ ਹਾਂ।
ਕੀ ਹੋਇਆ ਸੀ ਤੁਹਾਡੇ ਅੱਖਾਂ ਸਾਹਮਣੇ?
ਸਾਡੇ ਟਰਾਲੀ ਤੋਂ ਜਮਾਂ ਦੋ ਤਿੰਨ ਪਿੱਛੇ ਟਰਾਲੀਆਂ ਛੱਡ ਕੇ ਇੱਕ ਕਾਰ ਸੀ, ਧਨੌਲੇ ਤੋਂ ਮੁੰਡਾ ਸੀ ਉਹ, ਮਤਲਬ ਕਿ ਉਹ ਨਾ ਉਹਦੀ ਕਾਰ ਨੂੰ ਹੀ ਅੱਗ ਲੱਗ ਗਈ, ਉਹ ਮੁੰਡਾ ਵਿੱਚ ਹੀ ਝੁਲਸਿਆ ਗਿਆ। ਜਦੋਂ ਦੇਖਿਆ ਇੱਕ ਵਜੇ, ਉਹ ਦੇਖਣ ਦੀ ਹਾਲਤ 'ਚ ਹੈ ਨਹੀਂ ਸੀ।
ਹੂੰ।
ਹਾਂਜੀ।
ਅੱਗ ਦੀਆਂ ਲਪਟਾਂ ਉੱਠ ਰਹੀਆਂ ਸੀ ਨਾ ਗੱਡੀ 'ਚੋਂ, ਚੀਕਾਂ ਵੀ ਮਾਰੀਆਂ ਉਹਨੇ ਆਪਣੇ ਆਪ ਨੂੰ ਬਚਾਉਣ ਲਈ।
ਹਾਂਜੀ। ਹਾਂਜੀ, ਪਰ ਉਦੋਂ ਇੰਨੀ ਕਿੱਥੋਂ, ਸਰਨਾਟਾ ਛਾਇਆ ਹੁੰਦਾ ਜਦੋਂ।
ਹੂੰ।
ਹਾਂਜੀ।
ਫਿਰ ਉੱਥੋਂ ਡਰ ਲੱਗਾ ਹੈ?
ਹਾਂਜੀ, ਉਹ ਵੀ ਰਾਤ ਦੇ ਇੱਕ ਵਜੇ।
ਫਿਰ ਘਰੇ ਜਗਏ?
ਹਾਂਜੀ।
ਵਾਪਸ ਘਰੇ ਆ ਗਏ ਸੀ ਧਰਨੇ ਤੋਂ?
ਹਾਂਜੀ, ਦੂਜੇ ਦਿਨ ਵਾਪਸ ਘਰੇ ਆ ਗਏ ਸੀ। ਫਿਰ ਉਸ ਤੋਂ ਬਾਅਦ ਫੇਰ ਵਗ ਗਏ ਸੀ ਤੀਜੇ ਚੌਥੇ ਦਿਨ, ਜਦੋਂ ਸ਼ਾਂਤ ਜਿਹਾ ਹੋ ਗਿਆ ਸੀ ਮਾਹੌਲ।
ਕੀ ਲੱਗਾ ਸੀਗਾ ਦੇਖ ਕੇ, ਕਿਉਂਕਿ ਪਹਿਲੀ ਸ਼ਹੀਦੀ ਸੀ ਉਹ ਧਰਨੇ ਦੀ?
ਦੇਖ ਕੇ ਬੜਾ ਦੁੱਖ ਵੀ ਹੋਇਆ ਸੀ, ਪਰ ਇੱਕ ਪਾਸੇ ਮਾਣ ਮਹਿਸੂਸ ਵੀ ਹੁੰਦਾ ਸੀ।
ਹੂੰ। ਹੂੰ।
ਇੱਕ ਪਾਸੇ ਦੁੱਖ ਹੁੰਦਾ ਸੀ।
ਹੂੰ ਹੂੰ।
ਇੱਕ ਪਾਸੇ ਦੁੱਖ ਹੁੰਦਾ ਸੀ ਕਿਉਂਕਿ ਕਿਸੇ ਦਾ ਪੁੱਤ ਸੀ, ਕਿਸ ਕਿਸੇ ਦਾ ਮੁੰਡਾ ਸੀ, ਕਿਸੇ ਦਾ ਘਰ ਵਾਲਾ ਸੀ, ਕਿਸੇ ਦਾ ਬਾਪ ਸੀ।
ਹੂੰ।
ਇੱਕ ਪਾਸੇ ਦੁੱਖ ਹੁੰਦਾ ਸੀ, ਇੱਕ ਪਾਸੇ ਸਾਡੇ ਲਈ ਬੜੀ ਮਾਣ ਦੀ ਗੱਲ ਸੀ ਕਿ ਸਾਡੇ ਕਿਸਾਨੀ ਸੰਘਰਸ਼ ਵਿੱਚ ਉਹ ਪਹਿਲੀ ਸ਼ਹੀਦੀ ਸੀ।
ਹੂੰ।
ਹਾਂਜੀ, ਜਿਹਦੇ ਕਰਕੇ ਸਰਕਾਰਾਂ ਨੂੰ ਪਤਾ ਚੱਲ ਗਿਆ ਕਿ ਕਿਸਾਨ ਪਿੱਛੇ ਹਟਣ ਵਾਲੇ ਤਾਂ ਹੈ ਨਹੀਂ, ਭਾਵਾਂ ਦੀ ਸ਼ਹੀਦੀਆਂ ਪਾ ਦੇਣ ਆਪਣੀਆਂ ਬਾਰਡਰਾਂ 'ਤੇ।
ਉਦੋਂ ਤੁਸੀਂ ਹੋਰ ਵੀ ਛੋਟੇ ਸੀ ਹਨਾ? ਕਿੰਨਵੀਂ ਕਲਾਸ 'ਚ ਪੜ੍ਹਦੇ ਸੀ ਉਦੋਂ?
ਮੈਂ ਉਦੋਂ ਨੌਵੀਂ ਕਲਾਸ 'ਚ ਪੜ੍ਹਦੀ ਸੀ।
ਅੱਛਾ, ਹੁਣ ਬਾਰ੍ਹਵੀਂ 'ਚ ਹੋ ਗਏ।
ਹਾਂ ਹਾਂਜੀ।
ਕੀ ਸਿੱਖਿਆ ਤੁਸੀਂ ਧਰਨੇ 'ਚੋਂ?
ਧਰਨੇ 'ਚੋਂ ਮੈਂ ਇਹੀ ਸਿੱਖਿਆ ਕਿ ਆਪਣੇ ਹੱਕਾਂ ਲਈ ਜਾਗਰੂਕ ਹੋਵੋ।
ਹੂੰ।
ਜਿੱਥੇ ਤੁਹਾਡਾ ਹੱਕ ਹੈ, ਤੁਸੀਂ ਹਿੱਕ ਠੋਕ ਕੇ ਕਹੋ ਕਿ ਹਾਂ, ਇੱਥੇ ਸਾਡਾ ਸਾਡਾ ਹੱਕ ਹੈ, ਭਾਵੇਂ ਦੀ ਪੰਜਾਬ ਦਾ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ ਮੂਹਰੇ।
ਹੂੰ।
ਹਾਂਜੀ।
ਤਾਂ ਜਿੱਤ ਗਏ ਸੀ ਫਿਰ ਧਰਨਾ, ਹੈ ਨਾ?
ਹਾਂਜੀ, ਜਿੱਤ ਗਏ ਸੀ। ਉਮੀਦ ਵੀ ਸੀ ਕਿ ਸਾਲ ਲੱਗੇ, ਡੇਢ ਸਾਲ ਲੱਗੇ, ਦੋ ਸਾਲ ਲੱਗੇ, ਜਿੱਤ ਕੇ ਤਾਂ ਦਿੱਲੀ ਜਾਵਾਂਗੀ ਘਰੇ।
ਹੂੰ, ਲੱਗਦਾ ਵੀ ਕਿਸਾਨ ਸੱਚੀ ਜਿੱਤੇ ਉੱਥੋਂ?
ਹਾਂਜੀ। ਹਾਂਜੀ, ਅੱਧ ਕੁ ਤਾਂ ਜਿੱਤੇ ਆ, ਕਿਉਂਕਿ ਐਮ ਐਸ ਪੀ ਹਜੇ ਵੀ ਕਿਸਾਨਾਂ ਨੂੰ ਨਹੀਂ ਮਿਲੀ।
ਹੂੰ।
ਹਾਂਜੀ।
ਇੰਨੀ ਛੋਟੀ ਉਮਰ ਹੈ, ਇੰਨੀਆਂ ਖਬਰਾਂ, ਇੰਨਾ ਕੁਛ ਕਿਵੇਂ ਪਤਾ ਤੁਹਾਨੂੰ?
ਮੈਂ ਸ਼ੁਰੂ ਤੋਂ ਹੀ ਖਬਰਾਂ ਬਹੁਤ ਦੇਖਦੀ ਸੀ। ਸ਼ੁਰੂ ਤੋਂ ਹੀ ਬਾਈ ਦੀਪ ਸਿੱਧੂ ਦੀਆਂ ਇੰਟਰਵਿਊਜ਼ ਹੋ ਗਈਆਂ ਜਾਂ ਕੋਈ ਹੋਰ ਮਹਾਨ ਸ਼ਖਸੀਅਤਾਂ ਹੋ ਗਈਆਂ ਜਿਹੜੀਆਂ, ਉਹਨਾਂ ਦੀਆਂ ਇੰਟਰਵਿਊਜ਼ ਦੇਖਦੀ ਹੁੰਦੀ ਸੀ। ਹੁਣ ਤੱਕ ਜਿਹਨੂੰ ਜਿਹਨੂੰ ਵੀ ਮੈਂ ਮਿਲੀ ਹਾਂ, ਦੀਪ ਸਿੱਧੂ ਬਾਈ ਨੂੰ ਇੱਕ ਇੱਕ ਵਾਰੀ ਮਿਲੀ ਸੀ ਸਿਰਫ, ਉਹ ਵੀ ਦਿੱਲੀ ਧਰਨੇ 'ਤੇ।
ਹੂੰ।
ਦੀਪ ਬਾਈ ਨੂੰ ਮਿਲੀ ਸੀ, sidhu moosewala ਨੂੰ ਮਿਲੀ ਸੀ ਉਹਨਾਂ ਦੇ ਘਰੇ। ਮਤਲਬ ਕਿ ਜਿੰਨਿਆਂ ਨੂੰ ਵੀ ਮੈਂ ਮਿਲੀ ਹਾਂ, ਉਹਨਾਂ ਨੇ ਮੇਰੇ ਮੇਰੇ ਅੰਦਰ ਨਾ ਇੱਕ ਜਜ਼ਬਾ ਜਿਹਾ ਪੈਦਾ ਕੀਤਾ ਕਿ ਤੂੰ ਹਾਂ ਲੜ ਸਕਦੀ ਹਾਂ, ਕਿ ਤੂੰ ਕੁੜੀਆਂ ਨੂੰ ਦਿਖਾ ਕੇ ਤੁਸੀਂ ਇਕੱਲੇ ਘਰੇ ਕੰਮ ਕਰਨ ਵਾਲੀਆਂ ਨਹੀਂ ਹੈਗੀਆਂ, ਕਿ ਤੁਸੀਂ ਇੱਕ ਨਾਰੀ ਬਣੋ।
ਹੂੰ।
ਮਾਈ ਭਾਗੋ ਦੀਆਂ ਵਾਰਸ ਕਹਾਉਣਾ ਤਾਂ ਸੌਖਾ ਹੈ, ਪਰ ਉਹਨਾਂ ਵਰਗਾ ਬਣਨਾ ਬਹੁਤ ਔਖਾ।
ਹੂੰ।
ਜੀ।
ਔਖਿਆਈ ਆ ਰਹੀ ਹੈ ਤੁਹਾਨੂੰ? ਉਹਨਾਂ ਦੇ ਰਸਤੇ 'ਤੇ ਚੱਲ ਰਹੇ ਹੋ, ਪਿੰਡੋਂ ਲੋਕ ਬਹੁਤ ਕੁਛ ਕਹਿੰਦੇ ਹੋਣਗੇ।
ਜੀ। ਬਹੁਤ।
ਕੀ ਕੀ ਸੁਣਨ ਨੂੰ?
ਮੈਨੂੰ ਕਹਿੰਦੇ ਨੇ ਕਿ ਤੂੰ ਇਕੱਲੀ ਕੀ ਕਰ ਲੇਂਗੀ?
ਹੂੰ।
ਜੀ, ਬਾਕੀ ਕੁੜੀਆਂ ਵੀ ਹੋਣ, ਤੂੰ ਇਕੱਲੀ ਕੀ ਪੰਜਾਬ ਦਾ ਕੀ ਕਰ ਲੇਂਗੀ ਤੂੰ ਇਕੱਲੀ ਹੋ ਕੇ?
ਹੂੰ।
ਹਾਂਜੀ। ਜਦੋਂ ਮੈਂ ਧਰਨਿਆਂ 'ਤੇ ਜਾਂਦੀ ਹਾਂ ਜਾਂ ਜਦੋਂ ਮੈਨੂੰ ਸਕੂਲ 'ਚੋਂ ਛੁੱਟੀ ਮਿਲਦੀ ਆ, ਰੋਸ ਮੁਜ਼ਾਹਰਿਆਂ 'ਚ ਜਾਂਦੀ ਹਾਂ, ਤਾਂ ਫਿਰ ਮੈਨੂੰ ਕਹਿ ਦਿੰਦੇ ਨੇ ਕਿ ਤੂੰ ਕੀ ਕਰਨਾ ਜਾ ਕੇ, ਜਦੋਂ ਪੰਜਾਬ ਹੀ ਨਹੀਂ ਨਾਲ ਖੜ੍ਹਦਾ, ਪੰਜਾਬ ਦੇ ਅੱਧੇ ਲੋਕ ਨਾਲ ਨਹੀਂ ਖੜ੍ਹਦੇ।
ਹੂੰ। ਹੂੰ।
ਜਿਵੇਂ ਕਿ ਬਾਈ ਦੀਪ ਸਿੱਧੂ ਦੇ ਨਾਲ ਵੀ ਨਹੀਂ ਸੀ ਖੜ੍ਹੇ। ਬਾਈ ਦੀਪ ਸਿੱਧੂ ਦੇ ਨਾਮ ਨਾਲ ਨਾ ਆਪਣੇ ਲੋਕਾਂ ਨੇ ਮੂਹਰੇ ਲਾ ਤਾ ਸੀ ਟੈਗ ਗੱਦਾਰ ਦਾ।
ਹੂੰ।
ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਜਿਉਂਦੇ ਜੀ ਉਹ ਬੰਦੇ ਦੀ ਕਦਰ ਪਾ ਦਿਆ ਕਰੋ, ਬਾਅਦ 'ਚੋਂ ਫਿਰ ਬਰਸੀਆਂ 'ਤੇ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ।
ਜਦੋਂ ਉਹਨੂੰ ਗੱਦਾਰ ਕਿਹਾ ਸੀ, ਮਨ ਦੁਖਿਆ ਸੀ?
ਬਹੁਤ ਦੁਖਿਆ ਸੀ। ਇੱਕ ਬੰਦਾ ਫਿਲਮ ਇੰਡਸਟਰੀ ਛੱਡ ਕੇ ਤੁਹਾਡੇ ਲਈ ਧਰਨਿਆਂ 'ਚ ਬੈਠਾ ਤੁਹਾਡੇ ਨਾਲ, ਉਹਨੂੰ ਤੁਸੀਂ ਗੱਦਾਰ ਦੱਸੀ ਜਾਂਦੇ ਹੋ।
ਹੂੰ।
ਬਹੁਤ ਵਧੀਆ ਸੋਚ ਦਾ ਮਾਲਕ ਸੀ ਬਾਈ ਦੀਪ ਸਿੱਧੂ। ਜਿਹੜੀਆਂ ਗੱਲਾਂ ਉਹ ਕਹਿ ਗਈਆਂ ਸੀ ਨਾ, ਹੁਣ ਵਾਪਰ ਵੀ ਰਹੀਆਂ ਨੇ ਉਹੀ ਗੱਲਾਂ।
ਹੁਣ ਦੀਪ ਸਿੱਧੂ ਲਈ ਤੁਹਾਨੂੰ ਸੀ ਕਹਿਣਾ ਪੈ ਰਿਹਾ। ਸੋਚਿਆ ਸੀ ਕਦੀ ਵੀ ਉਹ ਡੈਥ ਇੰਨੀ ਜਲਦੀ ਹੋ ਜੂਗੀ ਉਹਦੀ?
ਕਦੇ ਵੀ ਨਹੀਂ ਸੀ ਸੋਚਿਆ।
ਹੂੰ।
ਬੜੇ ਲੋਕ ਕਹਿੰਦੇ ਨੇ ਕਿ ਬਾਈ ਦੀਪ ਸਿੱਧੂ ਦਾ ਮਤਲਬ ਕਿ ਉਹਨਾਂ ਦਾ ਹਾਦਸਾ ਹੋਇਆ, ਪਰ ਇਹ ਤਾਂ ਸਾਰਿਆਂ ਨੂੰ ਹੀ ਪਤਾ ਹਾਦਸਾ ਨਹੀਂ ਹੋਇਆ, ਉਹਨਾਂ ਦਾ ਕਤਲ ਹੋਇਆ।
ਤੁਹਾਨੂੰ ਕਿਉਂ ਲੱਗਦਾ ਇੱਦਾਂ?
ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਦੀ ਗੱਡੀ ਸੀ ਫੁੱਟੀ ਸੀ, ਜਿਹੜੇ ਹਿਸਾਬ ਨਾਲ ਉਹ ਇੱਕ ਵੀਡੀਓ 'ਚ ਵੀ ਦੇਖੀ ਸੀ ਮੈਂ, ਜਿਹੜੇ ਹਿਸਾਬ ਨਾਲ ਦੱਸ ਰਹੇ ਸੀ ਕਿ ਡਰਿੰਕ ਕਰਕੇ ਗੱਡੀ ਚਲਾ ਰਿਹਾ ਸੀ ਦੀਪ ਸਿੱਧੂ।
ਹੂੰ ਹੂੰ
ਬਾਕੀ ਸਿਰ ਉਹਨਾਂ ਦੇ ਨਾਲ ਜਿਹੜੀ ਕੁੜੀ ਬੈਠੀ ਸੀ, ਉਹਨਾਂ ਤੋਂ ਵੀ ਬਹੁਤ ਬਹੁਤ ਸ਼ੱਕ ਜਾਂਦਾ। ਜਦੋਂ ਵੀਰੇ ਗੱਡੀ ਇੱਕਦਮ ਵੱਜਦੀ ਹੈ, ਇੰਨੀ ਤਾਂ ਫੁੱਟਦੀ ਨਹੀਂ ਗੱਡੀ, ਕਿਉਂਕਿ ਇੱਕ ਪਾਸੇ ਜਦੋਂ ਨਾਲ ਕੰਡਕਟਰ ਸਾਈਡ ਬੰਦਾ ਬੈਠੂਗਾ, ਸੱਟ ਤਾਂ ਉਹਦੀ ਵੀ ਲੱਗੂਗੀ ਨਾ, ਇਕੱਲੇ ਦੀਪ ਸਿੱਧੂ ਦੇ ਤਾਂ ਨਹੀਂ ਲੱਗ ਸਕਦੀ।
ਤੁਹਾਨੂੰ ਕੀ ਲੱਗਦਾ ਕਿ ਦੀਪ ਸਿੱਧੂ ਜਿਹੜੀ ਉਹਦੇ ਨਾਲ ਲੜਕੀ ਬੈਠੀ ਸੀਗੀ ਉਹਦੇ ਕਰਕੇ ਉਹਦੀ ਐਕਸੀਡੈਂਟ ਹੋਇਆ ਜਾਂ ਉਹਦਾ ਹੱਥ ਹੋ ਸਕਦਾ?
ਹਾਂਜੀ, ਜ਼ਰੂਰ ਹੱਥ ਹੋ ਸਕਦਾ, ਕਿਉਂਕਿ ਉਹਦੇ ਤਾਂ ਸੱਟ ਵੱਜੀ ਹੋਈ ਨਹੀਂ ਨਾ ਜਿੰਨੀ ਬਾਈ ਦੀਪ ਸਿੱਧੂ ਦੇ ਵੱਜੀ ਹੈ। ਬਾਈ ਦੀਪ ਸਿੱਧੂ ਦਾ ਤਾਂ ਮਤਲਬ ਕਿ ਉਹਨਾਂ ਦੀ ਤਾਂ ਡੈਥ ਹੀ ਹੋ ਗਈ ਬਾਈ।
ਕੀ ਪਤਾ ਰੱਬ ਨੇ ਰੱਖ ਲਿਆ ਹੋਵੇ ਉਹਨੂੰ। ਹੁਣ ਤਾਂ ਆਪਾਂ ਕਹਿੰਦੇ ਨੇ ਵੀ ਜਿਸ ਜਾ ਕੋ ਰਾਖੀ ਸਾਈਆਂ ਮਾਰ ਸਕੇ ਨਾ ਕੋਈ।
ਐਂ ਤਾਂ ਦੀਪ ਸਿੱਧੂ ਨੂੰ ਵੀ ਨਹੀਂ, ਵਾਹਿਗੁਰੂ ਦਾ ਹੱਥ ਸੀ ਉਹਨਾਂ ਦੇ ਸਿਰ 'ਤੇ, ਜਿੰਨਾ ਪੰਜਾਬ ਨੂੰ ਮਤਲਬ ਕਿ ਉਹ ਰਾਹ 'ਤੇ ਲਿਆਉਣਾ ਚਾਹੁੰਦੇ ਸੀ। ਮਤਲਬ ਕਿ ਬਾਈ ਦੀਪ ਸਿੱਧੂ ਦਾ ਕਤਲ ਕਰਕੇ ਉਹਨਾਂ ਦੀ ਗੱਡੀ, ਉਹਨਾਂ ਦੇ ਟਰੱਕ ਵਿੱਚ ਉਹਨਾਂ ਦੀ ਗੱਡੀ ਮਾਰ ਕੇ ਫਿਰ ਉਹਨਾਂ ਨੂੰ ਪਿੱਛੇ ਸੀਟ 'ਤੇ ਸੁੱਟਿਆ ਗਿਆ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹ ਸਿਆਸਤ ਖੇਡੀ ਗਈ ਹੈ ਬਾਈ ਦੀਪ ਸਿੱਧੂ ਨਾਲ।
ਹੂੰ ਤੇ ਜਿਹੜੀ ਉਹਨਾਂ ਦੇ ਨਾਲ ਕੁੜੀ ਸੀ ਉਹ ਝੂਠ ਬੋਲ ਰਹੀ ਹੈ ਫਿਰ?
ਜਿੱਥੋਂ ਤੱਕ ਮੈਨੂੰ ਲੱਗਦਾ ਝੂਠ ਹੀ ਹੈ, ਕਿਉਂਕਿ ਨਾਲ ਬੰਦੇ ਦੇ ਤਾਂ ਥੋੜ੍ਹੀ ਮੋਟੀ ਸੱਟ ਤਾਂ ਲੱਗਦੀ ਹੋਈ ਹੈ ਨਾ। ਦੀਪ ਸਿੱਧੂ ਬਾਈ ਦਾ ਤਾਂ
ਪਰ ਉਹ ਤਾਂ ਦੀਪ ਨੂੰ ਕਹਿੰਦੇ ਬਹੁਤ ਪਿਆਰ ਕਰਦੀ ਸੀਗੀ।
ਪੈਸੇ ਨਾਲ ਵੀਰੇ ਪਿਆਰ ਵੀ ਵਿਕ ਜਾਂਦਾ।
ਤੁਹਾਨੂੰ ਲੱਗਦਾ ਕਿ ਦੀਪ ਸਿੱਧੂ ਦੀ ਜਿਹੜੀ ਫਰੈਂਡ ਸੀਗੀ ਉਹ ਪੈਸੇ ਨਾਲ ਵਿਕ ਗਈ?
ਜ਼ਰੂਰ,
ਇੱਦਾਂ ਕਿਉਂ ਲੱਗਦਾ ਤੁਹਾਨੂੰ?
ਕਿਉਂਕਿ ਵੀਰੇ ਇਹ ਤਾਂ ਆਪਾਂ ਕਹਿ ਨਹੀਂ ਸਕਦੇ, ਉਹ ਕਹਾਵਤ ਹੁੰਦੀ ਹੈ ਕਿ ਅੰਨੇ ਨੂੰ ਵੀ ਦਿਖਦਾ ਇਹ ਸਭ ਕੁਝ ਤਾਂ। ਮਤਲਬ ਕਿ ਵੀਰੇ ਉਹ ਦੇਖ ਹੀ ਰਿਹਾ, ਜਦੋਂ ਕੰਡਕਟਰ ਸਾਈਡ ਕੁੜੀ ਬੈਠੀ ਹੈ, ਸੱਟ ਤਾਂ ਉਹਦੇ ਲੱਗੂਗੀ ਨਾ। ਜਿਵੇਂ ਸਿੱਧੂ ਮੂਸੇਵਾਲੇ ਬਾਈ ਦੇ ਫ ਫਾਇਰਿੰਗ ਹੋਈ, ਉਹਨੇ ਦੇ ਨਾਲ ਦੋ ਮੁੰਡੇ ਬੈਠੇ ਸੀ ਨਾ, ਉਹਨਾਂ ਦੇ ਵੀ ਗੋਲੀਆਂ ਵੱਜੀਆਂ ਨਾ।
ਹੂੰ।
ਜੇ ਉਹਨਾਂ ਦੇ ਨਾ ਵੱਜਦੀਆਂ ਫਿਰ ਉੱਥੋਂ ਵੀ ਉਹਨਾਂ ਦਾ ਸ਼ੱਕ ਤਾਂ ਜਮਾ ਜਾਂਦਾ ਸੀ ਕਿ ਸਿੱਧੂ ਮੂਸੇਵਾਲੇ 'ਤੇ ਇੰਨੀਆਂ ਗੋਲੀਆਂ ਵੱਜੀਆਂ, ਜਿਹੜੇ ਉਹਦੇ ਨਾਲ ਬੈਠੇ ਨੇ ਉਹਨਾਂ 'ਤੇ ਇੱਕ ਫਾਇਰਿੰਗ ਵੀ ਨਹੀਂ ਹੋਈ।
ਤੁਹਾਡੇ mansa ਦੇ ਲੋਕ ਕਿਵੇਂ ਵਧੀਆ ਨੇ?
ਠੀਕ ਠਾਕ ਨੇ।
ਠੀਕ ਠਾਕ ਕਿਉਂ?
ਕਿਉਂਕਿ ਇਹ ਗੱਲ ਮੈਂ ਖੁਦ 'ਤੇ ਵੀ ਲਾ ਕੇ ਕਹਿੰਦੀ ਹਾਂ ਕਿ ਜਦੋਂ ਪਿਛਲੀ ਵਾਰ ਕਾਂਗਰਸ 'ਚੋਂ ਬਾਈ deep sidhu moosewala ਉੱਠਿਆ ਸੀ, ਉਦੋਂ ਨਾ ਇੱਕ ਕਹਿੰਦੇ ਨਹੀਂ ਹੁੰਦੇ ਕਿ ਸਾਰੀ ਲਹਿਰ ਹੀ ਝਾੜੂ ਬੰਨੀ ਸੀ। ਮਤਲਬ ਕਿ ਉਦੋਂ ਲੋਕਾਂ ਨੂੰ ਸੋਚਣਾ ਚਾਹੀਦਾ ਸੀ ਕਿ ਪਾਰਟੀਬਾਜ਼ੀ ਤੋਂ ਤਾਹਾਂ ਉੱਠ ਕੇ, ਆਪਾਂ ਐ ਨਹੀਂ ਕਹਿੰਦੇ ਕਿ ਪਾਰਟੀ, ਚਲੋ ਪਾਰਟੀ ਮਾੜੀ ਹੋ ਸਕਦੀ ਹੈ, ਪਰ ਤੁਸੀਂ ਉਹ ਐਮ ਐਲ ਏ ਦੇਖੋ ਜਿਹੜਾ ਤੁਹਾਡੇ ਗਮ 'ਚ ਖੁਸ਼ੀ 'ਚ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੂਗਾ।
ਹੂੰ
ਪਾਰਟੀਬਾਜ਼ੀ ਤੋਂ ਥੋੜ੍ਹਾ ਜਿਹਾ ਤਾਹਾਂ ਉੱਠੋ ਤੁਸੀਂ।
ਸਿੰਗਲਾ ਸਾਹਿਬ ਨਹੀਂ ਖੜੇ ਹੋ ਰਹੇ ਮੋਢਾ ਲਾ ਕੇ?
ਜ ਜਮੀ ਨਹੀਂ ਖੜ੍ਹੇ। ਮੈਂ ਆਪਦੇ ਘਰ ਦੀ ਘਟਨਾ ਦੱਸ ਦਿੰਦੀ ਹਾਂ ਤੁਹਾਨੂੰ।
ਹੂੰ
ਮੇਰੇ ਭੂਆ ਜੀ ਦੇ ਮੁੰਡੇ ਨੌ ਜੂਨ ਨੂੰ ਸ਼ਹੀਦ ਹੋ ਗਏ ਸੀ ਬਾਰਡਰ 'ਤੇ, ਮਤਲਬ ਕਿ ਅਟੈਕ ਆ ਗਿਆ ਸੀ ਉਹਨਾਂ ਨੂੰ। ਉਹ ਘਰ ਤੱਕ ਵੀ ਨਹੀਂ ਆ ਕੇ ਖੜ੍ਹੇ।
ਸਿੰਗਲਾ ਸਾਹਿਬ।
ਸਿੰਗਲਾ।
ਤੇ ਜੇ ਮੂਸੇ ਵਾਲਾ ਐਮ ਐਲ ਏ ਹੁੰਦਾ?
ਜ਼ਰੂਰ, ਮੈਂ ਜ਼ਰੂਰ ਲੱਗਦਾ ਸੀ ਕਿ ਮੈਨੂੰ ਜ਼ਰੂਰ ਆਉਂਦੇ। bhagwant mann ਸਾਹਿਬ ਸਾਡੇ ਪਿੰਡ ਤੋਂ ਨੌ ਕਿਲੋਮੀਟਰ ਦੀ ਦੂਰੀ 'ਤੇ ਮੁੜ ਗਏ। ਆ ਪਿੱਛੇ ਅੰਮ੍ਰਿਤਪਾਲ ਮੁੰਡਾ ਨਹੀਂ ਸੀ ਅਗਨੀਵੀਰ 'ਚ ਸ਼ਹੀਦ ਹੋਇਆ ਸੀ, ਉਹਨਾਂ ਦੇ ਘਰੇ ਆ ਕੇ ਮੁੜ ਗਏ।
ਹਾਂਜੀ। ਤੁਹਾਨੂੰ ਨਹੀਂ ਕਰੋੜ ਰੁਪਏ ਦਿੱਤਾ ਉਹਨਾਂ ਨੇ? ਨਹੀਂ।
ਨਹੀਂ। ਦੇਖੋ ਵੀਰੇ, ਕਰੋੜ ਰੁਪਏ ਨਾਲ ਅਗਲੀ ਦਾ ਮੁੰਡਾ ਤਾਂ ਵਾਪਸ ਆਉ ਆਉਣ ਨਹੀਂ ਲੱਗਿਆ, ਪਰ ਜਿਹੜੀ ਬੁਢਾਪੇ ਵਿੱਚ ਆ ਨਾ ਉਹਨਾਂ ਦੀ ਸਹਾਇਤਾ ਹੋ ਸਕਦੀ ਹੈ।
ਹੂੰ
ਇੱਕ ਕਰੋੜ ਰੁਪਏ ਨਾਲ ਜਿਹੜਾ ਉਹਨਾਂ ਦੇ ਜ਼ਖਮ ਹੈ ਨਾ, ਉਹਨੂੰ ਤਾਂ ਨਹੀਂ ਭਰ ਸਕਦੇ ਇਹ। ਬਾਰਡਰਾਂ 'ਤੇ ਆਪਦੇ ਮੁੰਡਿਆਂ ਨੂੰ ਖੜ੍ਹਾ ਕੇ ਦੇਖਣ। ਫਿਰ
ਤੁਸੀਂ ਬਾਰ੍ਹਵੀਂ ਕਲਾਸ 'ਚ ਪੜ੍ਹਦੇ ਹੋ, ਇੰਨੀਆਂ ਗੰਭੀਰੀਆਂ ਇੰਨੀਆਂ ਵੱਡੀਆਂ ਗੱਲਾਂ ਕਿਵੇਂ ਕਰਦੇ ਹੋ? ਇਹ ਕਿੱਥੋਂ ਗੱਲਾਂ ਆਉਂਦੀਆਂ ਤੁਹਾਨੂੰ? ਮਤਲਬ ਮਨ 'ਚ ਕੀ ਚੱਲਦਾ ਰਹਿੰਦਾ ਸਾਰਾ ਦਿਨ?
ਮਨ 'ਚ ਇਹੀ ਚੱਲਦਾ ਰਹਿੰਦਾ ਕਿ ਪੰਜਾਬ ਨੂੰ ਇੱਕ ਸਿੱਧੇ ਰਾਹ 'ਤੇ ਲਿਆਈਏ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾ ਰਾਜ ਸੀ ਨਾ, ਉਵੇਂ ਰਾਜ ਲਿਆਈਏ। ਮਤਲਬ ਕਿ ਕਿਤੇ ਨਾ ਕਿਤੇ ਲੱਗਦਾ ਕਿ ਖਾਲਸੇ ਦਾ ਰਾਜ, ਸਾਰੇ ਕੈਂਡੀਡੇਟ ਜਿੰਨੇ ਵੀ ਪੰਜਾਬ 'ਚ ਕੈਂਡੀਡੇਟ ਖੜ੍ਹੇ ਹੋਣਗੇ, ਇੱਕ ਦਿਨ ਇਹੋ ਜਿਹਾ ਆਊਗਾ ਕਿ ਸਾਰੇ ਖਾਲਸਾ ਰਾਜ ਦੇ ਖੜ੍ਹੇ ਹੋਣਗੇ।
ਹੂੰ ਤੁਸੀਂ ਕਿਸਾਨ ਧਰਨੇ ਦੇ ਵਿੱਚ ਪਿੰਡੋਂ ਵੀ ਰਾਸ਼ਨ ਇਕੱਠਾ ਕਰਕੇ ਲੈ ਜਾਂਦੇ ਰਹੇ, ਹਨਾ?
ਹਾਂਜੀ।
ਇਸ ਵਾਰ ਤੁਸੀਂ ਲੱਖੇ ਸਿਧਾਣੇ ਦੇ ਲਈ ਪ੍ਰਚਾਰ ਕੀਤਾ, ਬੁਰੀ ਤਰ੍ਹਾਂ ਹਾਰ ਗਏ ਹੋ bathinda ਤੋਂ। ਬੜੀਆਂ ਤੁਸੀਂ ਵੋਟਾਂ ਮੰਗ ਰਹੇ ਸੀਗੇ, ਕਿਉਂ ਨਹੀਂ ਪਈਆਂ ਵੋਟਾਂ?
ਹਾਂ। ਦੇਖੋ ਵੀਰੇ, ਵੋਟਾਂ ਜਿਹੜਾ ਉਹਨਾਂ ਦੇ ਪਿੱਛੇ ਨਾ ਇੱਕ ਗੈਂਗਸਟਰ ਨਾਮ ਦਾ ਸ਼ਬਦ ਲੱਗ ਗਿਆ, ਉਹ ਬਹੁਤ ਹੁਣ ਵਾਲੀ ਨਵੀਂ ਪਨੀਰੀ ਤਾਂ ਸਮਝ ਰਹੀ ਹੈ ਕਿ ਲੱਖਾ ਲੀਡਰ ਹੋਣ ਤੋਂ ਪਹਿਲਾਂ ਹੀ ਪੰਜਾਬ ਦੇ ਮਸਲੇ ਹੱਲ ਕਰ ਰਿਹਾ। ਪਾਣੀਆਂ ਦਾ ਮਸਲਾ ਹੋ ਗਿਆ, ਸਭ ਤੋਂ ਵੱਡਾ ਮਸਲਾ ਮਾਂ ਬੋਲੀ ਪੰਜਾਬੀ ਦਾ ਹੋ ਗਿਆ।
ਹੂੰ
ਹੁਣ ਵੀ ਉਹਨਾਂ ਦੀ ਪਿੱਛੇ ਜਿਹੇ ਵੀਡੀਓ ਦੇਖੀ ਸੀ ਮੈਂ, ਇੱਕ ਦਰਿਆ 'ਤੇ ਗਏ ਸੀ, ਉੱਥੇ ਵੀ ਉਹਨਾਂ ਨੇ ਬਹੁਤ ਇਕੱਠ ਕੀਤਾ ਸੀ।
ਹੂੰ
ਮਤਲਬ ਕਿ ਐਂ ਨਾ ਦੇਖੋ ਤੁਸੀਂ ਬੰਦਾ ਉਹਦਾ ਪਾਸਟ ਕੀ ਸੀ, ਤੁਸੀਂ ਹੁਣ ਦੇਖੋ ਕਿ ਬੰਦਾ ਹੁਣ ਪੰਜਾਬ ਦੇ ਹੱਕਾਂ ਲਈ ਬੋਲ ਰਿਹਾ।
ਹੂੰ
ਪਰ ਮੈਨੂੰ ਲੱਗਦਾ ਕਿ ਮਾਨਸੇ ਨੇ, ਮਾਨਸੇ ਦੇ bathinda ਨੇ ਚੰਗਾ ਨਹੀਂ ਕੀਤਾ ਲੱਖੇ ਸਿਧਾਣੇ ਨੂੰ ਹਰਾ ਕੇ।
ਕਿਉਂ?
ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਹਰਸਿਮਰਤ ਕੌਰ ਬਾਦਲ ਤੋਂ ਚੰਗਾ ਸੀ lakha sidhana.
ਹਰਸਿਮਰਤ ਬਾਦਲ ਤਾਂ ਤੁਹਾਡੇ ਉੱਥੇ ਹਸਪਤਾਲ ਲੈ ਕੇ ਆਈ ਹੈ, ਇੰਨੀ ਉਹਨੇ ਡਿਵੈਲਪਮੈਂਟ ਕੀਤੀ,
bathinda ਏ ਦੀ ਕੀਤੀ ਹੈ, mansa ਦੀ ਦਿਖਾ ਦਿਓ ਕੀ ਕੀਤੀ ਹੈ।
ਪਰ ਵੋਟਾਂ ਤਾਂ ਪਈਆਂ mansa ਤੋਂ।
ਵੀਰੇ ਹੁਣ ਇਹ ਲੋਕਾਂ ਦੀ ਸੋਚ ਹੈ, ਹੈ ਨਾ। ਹੁਣ ਇੰਨਾ ਪ੍ਰਚਾਰ ਕੀਤਾ ਸੀ, ਲੋਕਾਂ ਨੂੰ ਸਮਝਾਇਆ ਕਿ ਜਿੱਥੇ ਪਝੱਤਰ ਸਾਲ ਇਹਨਾਂ ਨੂੰ ਦੇ ਤੇ, ਇੱਕ ਮਤਲਬ ਕਿ ਇੱਕ ਵਾਰੀ ਮੌਕਾ ਲੱਖੇ ਸਿਧਾਣੇ ਨੂੰ ਤਾਂ ਦੇ ਕੇ ਦੇਖੋ, ਜਿਹੜਾ ਲੀਡਰ ਹੋਣ ਤੋਂ ਪਹਿਲਾਂ ਹੀ ਤੁਹਾਡੇ ਮਸਲੇ ਹੱਲ ਕਰਵਾ ਰਿਹਾ, ਫਿਰ ਲੀਡਰ ਹੋਣ ਤੋਂ ਬਾਅਦ ਤਾਂ ਕਰਵਾਊਗਾ ਹੀ। ਜੇ ਲੱਖੇ ਸਿਧਾਣੇ ਨੇ ਕੰਮ ਨਾ ਕੀਤੇ, ਫਿਰ lakha sidhana ਮੁੜ ਮੈਦਾਨ 'ਚ ਆਊਗਾ ਤਾਂ ਸਹੀ। ਇੱਕ ਵਾਰੀ ਉਹਨੂੰ ਮੌਕਾ ਦੇ ਕੇ ਤਾਂ ਦੇਖਦੇ, ਇੱਕ ਵਾਰ ਪਰਤਾ ਕੇ ਤਾਂ ਦੇਖਦੇ ਬੰਦੇ ਨੂੰ।
ਲੱਖੇ ਨਾਲ ਗੱਲਾਂ ਹੋਈਆਂ ਤੁਹਾਡੀਆਂ ਕਦੀ ਬੈਠ ਕੇ ਇੱਦਾਂ?
ਜਦੋਂ ਲੱਖਾ ਬਈ ਹਾਰਿਆ ਸੀ, ਉਸ ਤੋਂ ਅਗਲੇ ਦਿਨ ਮੈਂ ਬਾਈ ਦੇ ਘਰੇ ਗਈ ਸੀ।
ਹੂੰ ਹੂੰ
ਬਾਈ ਕਹਿੰਦਾ ਕੋਈ ਗੱਲ ਨਹੀਂ, ਲੜਾਂਗੇ, ਮੈਦਾਨ 'ਚ ਖੜ੍ਹੇ ਹਾਂ, ਜ਼ਰੂਰ ਲੜਾਂਗੇ। ਜਿੰਨੇ ਬਾਈ ਨੇ ਇੱਕ ਗੱਲ ਕਹੀ ਹੈ, ਜਿੰਨਾ ਚਿਰ ਕਹਿੰਦਾ ਸਰੀਰ 'ਚ ਸਾਹ ਨੇ ਮੇਰੇ 'ਚ, ਓਨਾ ਚਿਰ ਇੱਕ ਪੰਜਾਬ ਦੀ ਗੱਲ ਕਰੂੰਗਾ, ਪੰਜਾਬ ਦੇ ਪਾਣੀਆਂ ਦੀ, ਮਾਂ ਬੋਲੀ ਪੰਜਾਬੀ ਦੀ, ਨਸ਼ਿਆਂ ਦੇ ਵਿਰੁੱਧ ਲੜੂੰਗਾ। ਪਰ ਜਿੰਨਾ ਲੱਖੇ ਬਾਈ ਲਈ ਇਕੱਠ ਕੀਤਾ ਲੋਕਾਂ ਨੇ, ਪਰ ਵੋਟ ਨਹੀਂ ਇੰਨੀ ਪਈ, ਕਿਉਂਕਿ ਬਹੁਤ ਹੋਇਆ, ਓਨੀ ਵੋਟ ਨਹੀਂ ਪਈ।
ਇਕੱਠ ਤਾਂ ਬਹੁਤ ਹੋਇਆ ਨਾ, ਉਨੀ ਵੋਟ ਨਹੀਂ ਪਈ ਲੱਖੇ ਨੂੰ। ਜਿਹੜੇ ਲੱਖੇ ਦੀ ਰੈਲੀਆਂ 'ਚ ਆਉਂਦੇ ਸੀ, ਉਹਨਾਂ ਨੇ ਵੋਟ ਨਹੀਂ ਪਾਈ।
ਜਿੱਥੇ ਤੱਕ ਮੈਨੂੰ ਲੱਗਦਾ ਨਹੀਂ ਪਈ, ਕਿਉਂਕਿ ਕਾਫਲਾ ਹੀ ਐਡਾ ਵੱਡਾ ਸੀ। ਜਦੋਂ ਕਾਫਲਾ ਦੇਖਦੇ ਸੀ ਨਾ, ਐਂ ਲੱਗਦਾ ਸੀ ਕਿ ਹੁਣ ਤਾਂ bathinda ਏ ਦੀ ਸ਼ੀਟ ਹੱਥ 'ਤੇ ਪਈ ਹੈ।
ਹੂੰ
ਪਰ ਨਹੀਂ,
ਪੈਸੇ ਪੂਸੇ ਨਹੀਂ ਵੰਡੇ ਤੁਸੀਂ ਉੱਥੇ?
ਜਿੱਥੇ ਤੱਕ ਮੈਨੂੰ ਨਹੀਂ ਵੰਡੇ।
ਅੱਛਾ,
ਜਿੱਥੇ ਤੱਕ ਮੈਂ ਸੁਣਿਆ ਕਿ ਬਾਕੀ ਸਾਰਿਆਂ ਨੇ ਤਾਂ ਵੰਡੇ ਨੇ, ਕਿ ਲੱਖੇ ਨੇ ਪੈਸੇ ਨਹੀਂ ਵੰਡੇ।
ਜੇ ਵੰਡ ਦਿੰਦਾ ਫਿਰ ਜਿੱਤ ਜਾਣਾ ਸੀ।
ਨਹੀਂ ਵੀਰੇ, ਚਾਹੇ ਜਿ ਲੱਖਾ ਹਾਰਿਆ, ਉਹ ਅਪ ਉਹਦੀ ਜ਼ਮੀਰ ਲਈ ਤਾਂ ਉਹ ਜਿੱਤਿਆ ਨਾ, ਕਿਉਂਕਿ ਉਹਨੂੰ ਬਿਨਾਂ ਪੈਸੇ ਤੋਂ ਇੰਨੀਆਂ ਵੋਟਾਂ ਪਈਆਂ ਨੇ।
ਹਾਂ
ਜਦੋਂ ਅਗਲੀ ਵਾਰ ਫੇਰ ਮੈਦਾਨ 'ਚ ਆਊਗਾ, ਉਹ ਬੰਦੇ ਤਾਂ ਉਹਦੇ ਨਾਲ ਜੁੜੇ ਨੇ ਨਾ, ਅਗਲੇ ਫੇਰ ਸਮਝ ਆ ਜੂਗੀ।
ਹੂੰ
ਹਾਂਜੀ।
ਤੁਹਾਨੂੰ ਲੱਖੇ ਦੀ ਕੀ ਖਾਸੀਅਤ ਲੱਗਦੀ ਹੈ ਕਿ ਇਹ ਚੀਜ਼ਾਂ ਵਧੀਆ ਨੇ?
ਲੱਖੇ ਬਾਈ ਦੀ ਜਿਹੜਾ ਇੱਕ ਟੋਕ ਕੇ ਇੱਕ ਠੋਕ ਕੇ ਜਵਾਬ ਦਿੰਦਾ ਅਗਲੇ ਨੂੰ, ਹਰ ਇੱਕ ਕੋਈ ਵੀ ਪੰਜਾਬ ਦਾ ਨੌਜਵਾਨ 'ਤੇ ਝੂਠੇ ਪਰਚੇ ਪੈਂਦੇ ਨੇ, ਉਹਦੇ ਨਾਲ ਖੜ੍ਹਦਾ।
ਲੋਕੀ ਇਕੱਠ ਦੇ ਵਿੱਚ ਤਾਂ ਬਹੁਤ ਜਾਂਦੇ ਲੱਖੇ ਨਾਲ, ਪਹਿਲਾਂ ਵੀ ਵੋਟ ਇਲੈਕਸ਼ਨ ਲੜੇ ਸੀ ਉਹ ਐਮ ਐਲ ਏ ਦੇ,
ਹਾਂਜੀ, ਉਦੋਂ ਵੀ ਹਾਰ ਗਏ ਸੀ, ਹੁਣ ਫੇਰ ਹਾਰ ਗਏ।
ਹੁਣ ਫੇਰ ਹਾਰ ਗਏ। ਲੋਕੀ ਆਪਣੇ ਕੰਮ ਕਰਾਉਣ ਦੇ ਲਈ ਉਹਨੂੰ ਸੱਦਦੇ ਨੇ, ਪਰ ਵੋਟ ਕਿਉਂ ਨਹੀਂ ਪਾਉਂਦੇ?
ਕਿਉਂ? ਕੰਮ ਕਰਾਉਣ ਲਈ ਦੇਖੋ, ਕੰਮ ਕਰਾਉਣ ਲਈ ਤਾਂ ਵੀਰੇ ਹਰ ਇੱਕ ਮੂਹਰੇ ਜਾਂਦਾ ਲੱਖੇ ਬਾਈ ਦੇ।
ਹੂੰ
ਮੈਂ ਤੁਹਾਨੂੰ ਸਾਡੇ ਪਿੰਡ ਦੀ ਘਟਨਾ ਦੱਸ ਦਿੰਦੀ ਹਾਂ। ਕੰਮ ਤਾਂ ਉਹਨਾਂ ਨੇ ਲੱਖੇ ਬਾਈ ਤੋਂ ਕਰਾ ਲਿਆ, ਪਰ ਜਦੋਂ ਮੈਂ ਪੋਲਿੰਗ ਬੂਥ ਲਈ ਕਿਹਾ, ਨਾ ਕਰ ਗਏ।
ਤੁਹਾਡੇ ਪਿੰਡ?
ਹਾਂਜੀ।
ਅੱਛਾ,
ਇੱਥੋਂ ਹੀ ਪਤਾ ਲੱਗਦਾ ਕਿ ਜਿੰਨਾ ਲੱ
ਤੁਹਾਡੇ ਪਿੰਡ ਉਹਦਾ ਬੂਥ ਲੱਗਾ ਸੀਗਾ?
ਨਹੀਂ ਲੱਗਿਆ ਸੀ।
ਤੁਸੀਂ ਨਹੀਂ ਲਾਇਆ?
ਲਾਉਣਾ ਚਾਹੁੰਦੀ ਸੀ ਮੈਂ, ਪਰ ਲਾਉਣ ਨਹੀਂ ਦਿੱਤਾ।
ਕਿਉਂ?
ਕਿਉਂਕਿ ਜਿਹੜੀ ਥਾਂ ਅਸੀਂ ਲਈ ਸੀ ਨਾ, ਉਹ ਮੈਂ ਉਹ ਪਾਰਟੀ ਦੇ ਨਾਮ ਤੇ ਚਲੋ ਨਹੀਂ ਲੈਣਾ ਚਾਹੁੰਦੀ ਔਨ ਕੈਮਰਾ, ਪਰ ਉਹ ਆਪ ਹੀ ਸਮਝ ਜਾਣਗੇ ਕਿ ਸਾਨੂੰ ਕਿਹਾ। ਉਹਨਾਂ ਨੇ ਨਾ ਮਤਲਬ ਕਿ ਉਹ ਦੁਕਾਨਦਾਰ ਨੂੰ ਕਹਿ ਤਾ ਕਿ ਇੱਥੇ ਬੂਥ ਨਹੀਂ ਲੱਗਣਾ ਚਾਹੀਦਾ ਉਹਦਾ। ਫਿਰ ਅਸੀਂ ਕਿਹਾ,
ਫਿਰ ਤੁਸੀਂ ਲੱਖੇ ਨੂੰ ਦੱਸਿਆ ਵੀ ਤੇਰਾ ਬੂਥ ਮੈਨੂੰ ਮੇਰੇ ਪਿੰਡ 'ਚ ਲਾਉਣ ਨਹੀਂ ਦੇ ਰਹੇ?
ਲੱਖੇ ਬਾਈ ਦੀ ਟੀਮ ਨਾਲ ਮੇਰੀ ਹੋਈ ਸੀ ਗੱਲ।
ਅੱਛਾ।
ਉੱਥੇ ਕੈਂਡੀਡੇਟ ਬਿਠਾਤੇ ਸੀ।
ਕਿੰਨੀਆਂ ਵੋਟਾਂ ਪਈਆਂ ਤੁਹਾਡੇ ਪਿੰਡੋਂ ਲੱਖੇ ਨੂੰ?
ਸਾਡੇ ਪਿੰਡ ਲੱਖੇ ਬਾਈ ਨੂੰ ਪਈਆਂ ਨੇ ਦੋ ਸੌ ਵੋਟ ਪੈ ਗਈ ਸੀ।
ਦੋ ਸੌ ਵੋਟ।
ਪਰ ਸਭ ਤੋਂ ਵੱਧ ਸਾਡੇ ਪਿੰਡੋਂ ਵੋਟ ਪਈ ਹੈ ਖੁੱਡੀਆਂ ਨੂੰ।
ਹੂੰ।
ਹਾਂਜੀ।
ਕੀ ਲੱਗਦਾ ਕਿ ਪੰਜਾਬ 'ਚ ਤੁਸੀਂ ਇੰਨਾ ਪ੍ਰਚਾਰ ਵੀ ਕਰਦੇ ਹੋ ਵੱਖ-ਵੱਖ ਕੈਂਡੀਡੇਟ ਲਈ, ਕੀ ਸੋਚਦੇ ਨੇ ਲੋਕ ਇੱਥੋਂ ਦੇ?
ਮੈਂ ਤਾਂ ਇਹੀ ਕਹੂੰਗੀ ਕਿ ਖਡੂਰ ਸਾਹਿਬ ਅਤੇ ਫਰੀਦਕੋਟ ਵਾਲਿਆਂ ਨੇ ਐਤਕੀ ਬਈ ਜਮਾਂ ਹੀ ਜਿਹੜਾ ਉਹਨਾਂ ਨੇ ਨਾ ਇੱਕ ਮਤਲਬ ਕਿ ਦਾਗ ਸੀ ਉਹਨਾਂ 'ਤੇ ਲੱਗਿਆ ਖਾਲੜਾ ਸਾਹਿਬ ਦਾ, ਉਹ ਲਾਤਾ ਉਹਨਾਂ ਨੇ। ਉਹਨਾਂ ਨੇ ਭਾਜੀ ਮੋੜਤੀ ਹੁਣ। ਐਵੇਂ ਮੈਂ ਹੁਣ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਗਲੀ ਵਾਰ ਜਾਂ ਐਮ ਐਲ ਏ ਦੀ ਸੀਟ ਲੜਨ ਜਾਂ ਮਤਲਬ ਕਿ ਐਮ ਪੀ ਦੀ ਸੀਟ ਲੜਨ, ਕਿ ਕੋਈ ਵੀ ਖਾਲਸਾ ਰਾਜ ਦਾ ਕੈਂਡੀਡੇਟ ਖੜ੍ਹਾ ਹੋਊਗੀ ਨਾ, ਇੱਕ ਠੋਕ ਕੇ ਉਹਦੇ ਨਾਲ ਖੜ੍ਹੇ ਹੋ, ਕਿਉਂਕਿ ਇਹਨਾਂ ਨਾਲ ਤਾਂ ਅਸੀਂ ਖੜ੍ਹਦੇ ਹੀ ਆਏ ਹਾਂ। ਅਕਾਲੀਆਂ ਨੇ ਕੀ ਕਰਤਾ, ਕਾਂਗਰਸੀਆਂ ਨੇ ਕੀ ਕਰਤਾ, ਆਹ ਹੁਣ ਝਾੜੂ ਵਾਲਿਆਂ ਨੇ ਕੀ ਕਰਤਾ।
ਹੂੰ। ਕੀ ਕਰਨਾ ਚਾਹੁੰਦੇ ਹੋ ਤੁਸੀਂ ਵੱਡੇ ਹੋ ਕੇ? ਹਜੇ ਤੁਸੀਂ ਬਾਰ੍ਹਵੀਂ 'ਚ ਪੜ੍ਹਦੇ ਹੋ।
ਵੱਡੇ ਹੋ ਕੇ ਪੰ ਜੀ।
ਲੱਗਦਾ ਤੁਸੀਂ ਖਬਰਾਂ ਜਾਂ ਅਖਬਾਰਾਂ ਵੱਧ ਪੜ੍ਹਦੇ ਹੋ ਕਿ ਆਪਣੀ ਕਿਤਾਬਾਂ ਵੀ ਪੜ੍ਹਦੇ ਹੋ?
ਕਿਤਾਬਾਂ ਵੀ ਪੜ੍ਹਦੀ ਹਾਂ ਜਦੋਂ ਟਾਈਮ ਲੱਗਦਾ।
ਅੱਛਾ।
ਹਾਂਜੀ, ਕਿਉਂਕਿ ਮੈਂ ਪੂਰਾ ਵੀਰੇ, ਮੇਰੀ ਪੋਜੀਸ਼ਨ ਆਉਂਦੀ ਹੈ।
ਪੜ੍ਹਾਈ 'ਚ ਜੀਅ ਲੱਗਦਾ? ਅੱਛਾ, ਹੁਸ਼ਿਆਰ ਹੋ ਪੜ੍ਹਾਈ 'ਚ ਹੈਂ।
ਹਾਂਜੀ ਹਾਂਜੀ, ਮਤਲਬ ਕਿ ਮੈਂ ਨਾ ਵੀਰੇ ਹਰ ਇੱਕ ਚੀਜ਼ ਨੂੰ ਟਾਈਮ ਦਿੰਦੀ ਹਾਂ, ਮੈਂ ਨਹੀਂ ਦਿੰਦੀ ਕਿ ਇਕੱਲਾ ਪ ਪੜ੍ਹਾਈ ਨੂੰ ਹੀ ਟਾਈਮ ਦਿੰਦੀ ਹਾਂ।
ਭਾਸ਼ਾ ਕਿਹੜੀ ਰੱਖੀ ਤੁਸੀਂ ਬੀ ਏ 'ਚ? ਕਿਹੜੀ ਭਾਸ਼ਾ ਪੇਪਰ ਦਿੰਦੇ ਹੋ?
ਪੰ ਪੰਜਾਬੀ 'ਚ, ਕਿਉਂਕਿ ਮਾਂ ਬੋਲੀ ਵੀ ਪੰਜਾਬੀ ਹੈ ਸਾਡੀ।
ਅੱਛਾ।
ਮੇਰਾ ਮੁੱਦਾ ਹੀ ਮਾਂ ਬੋਲੀ ਪੰਜਾਬੀ ਦਾ।
ਹੂੰ। ਪੰਜਾਬੀ 'ਚ ਕਿਹੜੇ ਕਿਹੜੇ ਵਰਡ ਤੁਹਾਨੂੰ ਪਸੰਦ ਆ, ਕਿਹੜੇ ਸ਼ਬਦ ਜਾਂ ਕਿਹੜੇ ਅੱਖਰ ਤੁਹਾਨੂੰ ਪਸੰਦ ਹੈਗੇ?
ਸਭ ਤੋਂ ਉਹ ਤਾਂ ਸਾਰਿਆਂ ਨੂੰ ਹੀ ਪਸੰਦ ਇੱਕ ਅੱਖਰ ਤਾਂ ਮਾਂ।
ਹੂੰ।
ਮਤਲਬ ਕਿ ਹੁਣ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ, ਕਿਉਂਕਿ ਮਾਂ ਬੋਲੀ ਪੰਜਾਬੀ ਸਾਡੀ ਹੈਗੀ ਹੋਈ ਮਾਂ, ਮਿਆਰੀ ਭਾਸ਼ਾ ਸਾਡੀ ਮਾਂ ਬੋਲੀ ਪੰਜਾਬੀ।
ਹੂੰ।
ਮਤਲਬ ਕਿ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ ਜਾਂ ਕਿਤੇ ਵੀ ਕੋਈ ਵੀ ਕੰਟਰੀ 'ਚ ਜਾਂਦੇ ਹਾਂ ਨਾ,
ਜਿੰਨੀਆਂ ਵੱਡੀਆਂ ਤੁਸੀਂ ਗੱਲਾਂ ਕਰਦੇ ਹੋ, ਤੁਹਾਡੇ ਕਲਾਸ 'ਚ ਜਿਹੜੇ ਨਾਲ ਪੜ੍ਹਦੇ ਨੇ ਉਹਨਾਂ ਦੇ ਸਿਰ ਦੇ ਉੱਪਰੋਂ ਲੰਘ ਜਾਂਦੀਆਂ ਹੋਣੀਆਂ।
ਉਹ ਮੈਨੂੰ ਕਹਿੰਦੇ ਹੁੰਦੇ ਨੇ ਤੂੰ ਬਾਹਲਾ ਬੋਲਦੀ ਆ। ਮਤਲਬ ਕਿ ਜੇ ਕਲਾਸ 'ਚ ਵੀ ਕੋਈ ਕੁਐਸਚਨ ਕਰਨਾ ਟੀਚਰਸ ਨੇ, ਮਤਲਬ ਕਿ ਉਹ ਮੈਂ ਪੂਰਾ ਵਿਸਥਾਰ 'ਚ ਦੱਸਣਾ ਉਹਨਾਂ ਨੂੰ, ਕਿ ਮਤਲਬ ਮੈਂ ਐ ਨਹੀਂ ਦੱਸਣਾ ਕਿ ਕਿਤਾਬ ਵਾਲਾ ਦੱਸਣਾ, ਕਿਤਾਬ ਵਾਲਾ ਨਹੀਂ ਦੱਸਣਾ ਉਹਨਾਂ ਨੂੰ, ਜਿਹੜਾ ਮੇਰੇ ਮਾਇੰਡ 'ਚ ਆਉਂਦਾ, ਮੇਰੇ ਦਿਮਾਗ 'ਚ ਆਉਂਦਾ, ਮੈਂ ਉਹ ਦੱਸਣਾ।
ਹੈਂ। ਹੂੰ। ਹੂੰ। ਹਾਂ। ਹੂੰ।
ਹਾਂਜੀ।
ਮਜ਼ਾ ਆਉਂਦਾ ਸਕੂਲ ਜਾ ਕੇ ਕਿ ਭਾਸ਼ਣ ਦੇ ਕੇ ਮਜ਼ਾ ਆਉਂਦਾ ਜਦੋਂ ਤੁਸੀਂ ਸਟੇਜ ਤੇ ਜਾਂਦੇ ਹੋ?
ਨਹੀਂ ਨਹੀਂ ਨਹੀਂ, ਸਕੂਲ ਜਾ ਕੇ ਵੀ ਆਉਂਦਾ।
ਹੂੰ ਹੂੰ।
ਮਤਲਬ ਕਿ ਮੇਰੀ ਸਟੇਜ, ਪਹਿਲੀ ਸਟੇਜ ਹੀ ਮੇਰੀ ਸਕੂਲ ਸੀ। ਮੈਂ ਉਦੋਂ ਤੇਰਾਂ ਸਾਲ ਦੀ ਸੀ ਜਦੋਂ ਮੈਂ ਹੱਥ 'ਚ ਮਾਈਕ ਫੜ ਲਿਆ ਸੀ ਆਪਦੇ।
ਅੱਛਾ।
ਪ੍ਰਚਾਰ ਕੀਤਾ, ਦਿੱਲੀ ਧਰਨੇ 'ਚ ਵੀ ਬਹੁਤ ਕੀਤਾ ਅਤੇ mansa ਸਾਡੇ ਮਹੀਨਾ ਧਰਨਾ ਲੱਗਦਾ ਰਿਹਾ, ਉੱਥੇ ਵੀ ਬਹੁਤ ਕੀਤਾ। ਮਤਲਬ ਕਿ ਵੱਖ ਵੱਖ ਜਿੱਥੇ ਵੀ ਮੈਨੂੰ ਮੌਕਾ ਮਿਲਿਆ ਪ੍ਰਚਾਰ ਕਰਨ ਦਾ, ਕੀਤਾ ਪੂਰਾ।
ਦਿੱਲੀ ਧਰਨੇ ਤੁਸੀਂ ਕਿੰਨੀ ਵਾਰੀ ਆਏ ਗਏ, ਅਪ ਡਾਊਨ ਕਿੰਨੀ ਵਾਰੀ ਕੀਤਾ?
ਸਿਰਫ ਦੋ ਵਾਰੀ ਕੀਤਾ ਜੀ।
ਅੱਛਾ, ਫਿਰ ਮੁੜ ਕੇ ਸਕੂਲ ਹੈ ਨਾ?
ਹਾਂਜੀ, ਫਿਰ ਮੁੜ ਕੇ ਸਕੂਲ ਲੱਗ ਗਿਆ।
ਕੀ ਕਰਨਾ ਚਾਹੁੰਦੇ ਹੋ ਵੱਡੇ ਹੋ ਕੇ?
ਵੱਡੇ ਹੋ ਕੇ ਪੰਜਾਬ ਦੀ ਸੇਵਾ।
ਸੁਖਪਾਲ ਸਿੰਘ ਖਹਿਰਾ ਵਧੀਆ ਲੱਗਦੇ ਨੇ?
ਐਨੇ ਨਹੀਂ ਲੱਗਦੇ, ਥੋੜ੍ਹੇ ਥੋੜ੍ਹੇ ਲੱਗਦੇ ਨੇ, ਪਰ ਐਨੇ ਨਹੀਂ ਲੱਗਦੇ।
ਥੋੜ੍ਹੇ ਥੋੜ੍ਹੇ ਹੈ।
ਕਈ ਕਈ ਵਾਰ ਨਾ ਬਿਆ ਬਿਆਨਬਾਜ਼ੀ ਉਲਟ ਕਰ ਜਾਂਦੇ ਨੇ।
ਹੂੰ।
ਜੀ।
ਤੇ bhagwant mann?
bhagwant mann ਐਤਕੀ ਹਾਰੇ, ਪਤਾ ਕਿਉਂ ਆ?
ਕਿਉਂ?
ਕਿੱਕਲੀ ਕਲੀਰ ਦੀ ਉਹਨਾਂ ਤਾਂ ਪੁੱਠੀ ਪੈ ਗਈ। ਉਹਨਾਂ ਨੂੰ ਹਰਾਇਆ ਹੀ ਕਿੱਕਲੀ ਕਲੀਰ ਦੀ ਨੇ ਆ।
ਜੇ bhagwant mann ਕਿੱਕਲੀ ਨਾ ਗਾਉਂਦੇ ਫਿਰ ਜਿੱਤ ਜਾਣਾ ਸੀ। ਹੈਂ?
ਉਹ ਤਾਂ ਤੇਰਾਂ ਜ਼ੀਰੋ ਦਾ ਦਾਅਵਾ ਕਰਕੇ ਕਹਿੰਦੇ ਸੀ, ਤੇਰਾਂ ਚੋਂ ਇੱਕ ਤਾਂ ਪਤਾ ਨਹੀਂ ਕਿੱਧਰ ਗਿਆ। ਉਹ ਕਿੱਕਲੀ ਕਲੀਰ ਦੀ ਵੀ ਲੈ ਗਈ, ਵਿੱਚ ਤਿੰਨ ਸੀਟਾਂ ਹੀ ਰਹਿ ਗਈਆਂ ਉਹਨਾਂ ਦੇ ਹੱਥ।
ਹੂੰ। ਪਸੰਦ ਆ ਤਾਂ ਤੁਹਾਨੂੰ aam adami party ਪਸੰਦ ਹੈ?
ਨਹੀਂ।
ਕਾਂਗਰਸ?
ਨਹੀਂ।
ਅਕਾਲੀ ਦਲ? ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਮੈਨੂੰ ਆਜ਼ਾਦ,
ਅੱਛਾ।
ਜਿੱਥੋਂ ਖਾਲਸਾ ਰਾਜ ਦੇ ਕੈਂਡੀਡੇਟ ਖੜ੍ਹੇ ਹੋਣਗੇ, ਉਹ ਪਾਰਟੀ ਵੀ ਪਸੰਦ ਹੈ ਓਬਵੀਅਸਲੀ। ਮਤਲਬ ਕਿ ਮੈਂ ਤੁਹਾਨੂੰ ਕਹਿ ਸਕਦੀ ਹਾਂ, ਮੈਂ ਤੁਹਾਨੂੰ ਗੱਲ ਆਪਣੀ ਵਿਚਾਲੇ ਰਹਿ ਗਈ ਕਿ ਜਦੋਂ sidhu moosewala ਐਮ ਐਲ ਏ ਉੱਠਿਆ ਸੀ ਸਾਡੇ mansa ਤੋਂ, ਮੇਰੇ ਘਰਦਿਆਂ ਨੇ ਵੀ ਹਜੇ ਸਾਨੂੰ ਵੀ mansa ਦੇ ਲੋਕ ਪਛਤਾ ਪਛਤਾਉਂਦੇ ਬਹੁਤ ਨੇ ਸਿੱਧੂ ਨੂੰ ਨਾ ਵੋਟਾਂ ਪਾ ਕੇ।
ਹੂੰ ਹੂੰ। ਕਰਦੇ ਹੁੰਦੇ ਗੱਲ ਆਪਸ 'ਚ ਉਦੋਂ?
ਜ਼ਰੂਰ, ਮੇਰੇ ਘਰ ਦੇ ਵੀ ਬਹਿ ਕੇ ਕਰਦੇ, ਕਿਉਂਕਿ ਮੇਰੇ ਘਰਦਿਆਂ ਨੇ ਵੀ ਉਦੋਂ, ਮੇਰੇ ਘਰ ਦੀ ਇਕੱਲੀ ਇਕੱਲੀ ਵੋਟ aam adami party ਨੂੰ ਗਈ ਸੀ।
ਸਿੱਧੂ ਮੂਸੇਵਾਲੇ ਨੂੰ ਨਹੀਂ ਪਾਈ ਤੁਸੀਂ, ਕਿਉਂ?
ਉਦੋਂ ਮਤਲਬ ਕਿ ਉਦੋਂ ਨਾ aam adami party ਦਾ ਇੰਨੀ ਲਹਿਰ ਸੀ ਨਾ ਕਿ ਛੱਡ ਗੱਲਾਂ ਦੋ।
ਤੁਹਾਨੂੰ ਕੌਣ ਪਸੰਦ ਸੀ
aam adami party 'ਚੋਂ?
ਜਦੋਂ ਸਿੱਧੂ ਲੜ ਰਿਹਾ ਸੀਗਾ?
ਮੈਨੂੰ ਕੋਈ ਨਹੀਂ ਸੀ ਪਸੰਦ।
ਸਿੱਧੂ ਵੀ ਨਹੀਂ ਸੀ ਪਸੰਦ? ਮੌਤ ਤੋਂ ਬਾਅਦ ਤਾਂ ਸਾਰਿਆਂ ਨੂੰ ਪਸੰਦ ਆਇਆ, ਤੁਹਾਨੂੰ ਵੀ ਹੁਣ ਪਸੰਦ ਆ। ਜਿਉਂਦੇ ਜੀ ਨਹੀਂ ਤੁਹਾਨੂੰ ਪਸੰਦ ਸੀ ਨਾ?
ਜੀ। ਨਹੀਂ, ਮਤਲਬ ਕਿ ਐਂ ਨਹੀਂ ਕਹਿ ਸਕਦੇ ਕਿ ਮੈਨੂੰ ਊਂ ਪਸੰਦ ਨਹੀਂ ਸੀ Song ਪਿੱਛੋਂ, ਉਹਨਾਂ ਦਾ ਸਿਆਸਤ 'ਚ ਆਉਣਾ ਮੈਨੂੰ ਪਸੰਦ ਨਹੀਂ ਸੀ, ਕਿਉਂਕਿ ਜੇ ਉਹ ਸਿਆਸਤ 'ਚ ਆਏ ਤਾਂ ਉਹਨਾਂ ਦਾ ਕਤਲ ਹੋਇਆ।
ਹੂੰ।
ਕਤਲ ਵੀ ਉਹਨਾਂ ਦਾ ਪਲੈਨਿੰਗ ਨਾਲ ਹੀ ਹੋਇਆ।
ਮਾਨਸੇ ਤੁਹਾਡਾ ਬਹੁਤ ਬੈਕਵਰਡ ਏਰੀਆ ਹੈ ਨਾ?
ਜ਼ਰੂਰ, ਪਰ ਹੁਣ ਵੈਲ ਵੋਟਾਂ ਦੇ ਮਤਲਬ ਕਿ ਥਾਂ ਜੇ ਕੋਈ ਮਾਣ ਮਹਿਸੂਸ ਹੁੰਦਾ ਵੀਰੇ, ਜਦੋਂ ਕੋਈ ਕਹਿੰਦਾ ਨਾ ਕਿ ਸਿੱਧੂ ਮੂਸੇਵਾਲੇ ਦੇ ਇਲਾਕੇ 'ਚੋਂ, ਅਸੀਂ ਕਿਹਾ ਹਾਂਜੀ। mansa ਨੂੰ ਕੋਈ ਨਹੀਂ ਸੀ ਜਾਣਦਾ ਵੀਰੇ, ਜਦੋਂ ਤੱਕ ਉਹਨੇ ਪਹੁੰਚਾ ਤਾ mansa ਨੂੰ।
ਫਿਰ ਜਦੋਂ ਜਿਉਂਦਾ ਸੀ, ਘਰਦਿਆਂ ਨੇ ਵੋਟਾਂ ਤੇ ਪਾਈਆਂ ਨਹੀਂ?
ਨਹੀਂ ਪਾਈਆਂ। ਘਰ ਦੇ bhagwant mann.
ਉਦੋਂ ਉਦੋਂ ਮਾਣ ਨਹੀਂ ਸੀ ਮਹਿਸੂਸ ਹੁੰਦਾ?
ਉਦੋਂ ਉਦੋਂ ਘਰ ਦੇ ਕਹਿੰਦੇ ਸੀ ਕਿ ਉਦੋਂ ਐ ਸੀ ਕਿ ਉਹ ਕਾਂਗਰਸ 'ਚੋਂ ਕਿਉਂ ਉੱਠਿਆ।
ਹੂੰ
ਉਦੋਂ ਗੱਲ ਇਹ ਸੀ ਕਿ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ 'ਤੇ ਅਟੈਕ ਕਰਵਾਇਆ, ਇਹ ਉਹਨਾਂ ਤੋਂ ਕਿਉਂ ਉੱਠਿਆ, ਉਹਨਾਂ ਦੀ ਪਾਰਟੀ ਤੋਂ ਕਿਉਂ ਸੀਟ ਲੈਤੀ, ਆਜ਼ਾਦ ਖੜਾ ਹੋ ਜਾਂਦਾ।
ਹੂੰ
ਉਦੋਂ ਤਾਂ ਥੋੜ੍ਹਾ ਜਿਹਾ ਰੋਸ ਸੀ ਲੋਕਾਂ 'ਚ।
ਹੂੰ
ਜਦੋਂ ਹੁਣ ਲੋਕਾਂ ਨੂੰ ਹੌਲੀ, ਮੈਨੂੰ ਵੀ ਹੌਲੀ ਹੌਲੀ ਹੁਣ ਪਤਾ ਲੱਗਦਾ ਆ ਰਿਹਾ ਕਿ ਬੰਦਾ ਨਹੀਂ ਦੇਖਣਾ ਚਾਹੀਦਾ, ਨਾ ਪਾਰਟੀ ਦੇਖਣੀ ਚਾਹੀਦੀ ਹੈ।
ਹੂੰ
ਪਾਰਟੀਬਾਜ਼ੀ ਤੋਂ ਥੋੜ੍ਹਾ ਜਿਹਾ ਤਾਹਾਂ ਉੱਠੋ, ਤੁਸੀਂ ਉਹ ਕੈਂਡੀਡੇਟ ਦੇਖੋ ਜਿਹੜਾ ਤੁਹਾਡੇ ਦੁੱਖ ਸੁੱਖ 'ਚ ਤੁਹਾਡੇ ਨਾਲ ਖੜੂਗਾ।
ਹੂੰ
ਜੀ।
ਬੈਸਟ ਫਰੈਂਡ ਫਿਰ ਸਕੂਲ ਚ ਕੌਣ ਆ?
ਇੱਕੋ ਹੀ ਹੈ।
ਅੱਛਾ, ਉਹਨੂੰ ਸਮਝ ਆਉਂਦੀ ਇਹਨਾਂ ਮੁੱਦਿਆਂ ਦੀ?
ਨਹੀਂ, ਉਹ ਇੰਨਾ ਇੰਟਰਸਟ ਨਹੀਂ ਹੈ ਇਹਨਾਂ 'ਚ, ਪੂਰਾ ਵੀ ਨਹੀਂ ਉਹਨਾਂ ਨੂੰ ਪੋਲੀਟਿਕਸ।
ਅੱਛਾ।
ਮੇਰੇ ਜਿੰਨਾ ਵੀ ਫਰੈਂਡ ਸਰਕਲ ਹੈ, ਉਹਨਾਂ ਨੂੰ ਜੰਮੀ ਉਹ ਇੱਕ ਵਾਰ ਧਰਨੇ 'ਤੇ ਜਾ ਕੇ ਵੀ ਨਹੀਂ ਦੇਖਿਆ ਹੋਣਾ ਉਹਨਾਂ ਨੇ।
ਹਾਂ ਹਾਂ।
ਹਾਂਜੀ।
ਫਿਰ ਤੁਸੀਂ ਜਦੋਂ ਉਹਨਾਂ ਨਾਲ ਧਰਨੇ ਦੀ ਗੱਲ ਕਰਦੇ ਹੋ?
ਨਹੀਂ, ਮੈਂ ਕਦੇ ਕੀਤੀ ਹੋਈ ਨਹੀਂ। ਮੈਨੂੰ ਪਤਾ ਜੇ ਇਹਨਾਂ ਨੇ ਮੂਹਰੋਂ ਮੈਨੂੰ ਜਵਾਬ ਸਵਾਬ ਕੁਛ ਨਹੀਂ ਦੇਣਾ, ਕੀ ਫਾਇਦਾ ਕਰਕੇ ਗੱਲ ਕਰਨ ਦਾ। ਨਹੀਂ, ਮੈਂ ਕਦੇ ਨਹੀਂ ਕੀਤੀ। ਮਤਲਬ ਕਿ ਸਕੂਲ 'ਚ ਮੈਂ ਕਦੇ ਨਹੀਂ ਕੀਤੀ ਧਰਨੇ ਦੀ ਗੱਲ।
ਹੂੰ
ਸਕੂਲ 'ਚ ਮੇਰੇ ਪ੍ਰਿੰਸੀਪਲ ਸਰ ਨੇ, ਉਹ ਬੜਾ ਮੈਨੂੰ ਮਾਣ ਮਹਿਸੂਸ ਕਰਾਉਂਦੇ ਨੇ। ਜਦੋਂ ਵੀ ਕਿਤੇ ਵੀ ਮੇਰਾ ਕੋਈ ਕੰਪੀਟੀਸ਼ਨ ਹੁੰਦਾ, ਮੈਨੂੰ ਕਹਿੰਦੇ ਤੂੰ ਡਰ ਨਾ, ਤੂੰ ਐਡੀ ਵੱਡੀ ਦਿੱਲੀ ਸਟੇਜ 'ਤੇ ਬੋਲ ਕੇ ਆਈ ਹੈ, ਤੂੰ ਇੱਥੇ ਕਿਉਂ ਡਰਦੀ ਹੈ?
ਹੂੰ ਹੂੰ
ਹਾਂਜੀ। ਮਤਲਬ ਕਿ ਉਹ ਜਦੋਂ ਵੀ ਕੋਈ ਬਾਹਰਲਾ ਜਾਂ ਕੁਛ ਵੀ ਆਉਂਦਾ, ਉਹ ਮੇਰੀ ਗੱਲ ਕਰਨੀ ਕਰਨੀ ਉਹਨਾਂ ਨੇ ਕਿ ਸਾਡੇ ਸਕੂਲ ਦੀ ਇੱਕ ਵਧੀਆ ਕੁੜੀ ਹੈ ਕਿ ਪੰਜਾਬ ਦੇ ਮਸਲਿਆਂ 'ਤੇ ਗੱਲ ਕਰਦੀ ਹੈ, ਕਿ ਦਿੱਲੀ ਧਰਨੇ 'ਤੇ ਪਹਿਲੀ ਪਹਿਲੀ ਵਾਰ ਬੋਲ ਕੇ ਵੀ ਆਈ ਸੀ ਇਹ।
ਹੂੰ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਜੀ। ਵੱਡੇ ਹੋ ਕੇ ਹਜੇ ਤਾਂ ਮੇਰਾ ਵਕੀਲੀ ਵੱਲ ਧਿਆਨ ਹੈ। ਵਕੀਲ ਬਣ ਕੇ ਉਹਦੇ ਬਾਅਦ ਜੱਜ ਦਾ ਪੇਪਰ ਦੇਣਾ, ਫਿਰ ਪੰਜਾਬ ਦੇ ਮੁੱਦਿਆਂ ਨੂੰ ਉਠਾਉਣਾ। ਭਾਵੇਂ ਦੀ ਪੰਜਾਬ ਲਈ ਮੇਰੀ ਜਾਨ ਵਗ ਜੇ, ਉਹ ਵੀ ਹਾਜ਼ਰ ਹੈ। ਜੀ।
ਡਰ ਨਹੀਂ ਲੱਗਦਾ ਇੰਨੀਆਂ ਵੱਡੀਆਂ ਗੱਲਾਂ ਕਰਦੇ ਹੋ?
ਨਹੀਂ ਵੀਰੇ, ਮੈਨੂੰ ਘਰੇ ਵੀ ਕਹਿੰਦੇ ਨੇ ਕਿ ਤੂੰ ਡਰ ਡਰ ਜਾਇਆ ਕਰ ਥੋੜ੍ਹਾ ਜਿਹਾ, ਪਰ ਹਾਂਜੀ, ਪਰ ਵੀਰੇ ਡਰਨਾ ਹੀ ਕਿਉਂ, ਆਪਾਂ ਕਿਹੜਾ ਕੋਈ ਗਲਤ ਗੱਲ ਕਰ ਰਹੇ ਹਾਂ, ਪੰਜਾਬ ਦੇ ਹੱਕਾਂ ਲਈ ਗੱਲ ਕਰ ਰਹੇ ਹਾਂ।
ਅੱਛਾ। ਹੂੰ।
ਖਾ ਜੇਲ੍ਹ 'ਚ ਫਿਰ ਕੀ ਹੁੰਦਾ ਵੀਰੇ?
ਜੇਲ੍ਹ 'ਚ ਸਿੱਟ ਦੇਣਗੇ।
ਮੈਂ ਤੁਹਾਨੂੰ ਗੱਲ ਦੱਸਦੀ ਹਾਂ ਜੇਲ੍ਹ ਵਾਲੀ ਵੀ। ਬਾਈ bhana sidhu ਦਾ ਨਹੀਂ ਤਿੰਨ ਝੂਠੇ ਪਰਚੇ ਪਾਤੇ ਸੀ, ਸੰਗਰੂਰ ਧਰਨਾ ਸੀ ਉਦੋਂ। ਮੇਰੇ ਕੋਲ ਨਾ ਬੋਰਡ ਸੀ ਬਾਈ ਦਾ, ਅਤੇ ਉਹ ਪੁਲਿਸ ਮੁਲਾਜ਼ਮਾਂ ਨੇ ਫੜ ਲਿਆ।
ਹੂੰ ਹੂੰ
ਮੈਨੂੰ ਕਹਿੰਦੇ ਐਡੀ ਛੋਟੀ ਉਮਰ 'ਚ ਮਤਲਬ ਕਿ ਕੀ ਕਰਨਾ, ਕਹਿੰਦੇ ਕੀ ਕੰਮ ਪਿਆ। ਮੈਨੂੰ ਕਹਿੰਦੇ ਤੈਨੂੰ ਕੀ ਦਊਗਾ bhana sidhu.
ਹੂੰ
ਮਤਲਬ ਕਿ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦੀ ਹਾਂ ਕਿ bhana sidhu ਮੈਨੂੰ ਬਹੁਤ ਵਧੀਆ ਲੱਗਦਾ, ਲੋਕਾਂ ਨੂੰ ਮਾੜਾ ਲੱਗਦਾ ਹੋਊ।
ਹੂੰ
ਮੇਰਾ ਪੋਡਕਾਸਟ ਵੀ ਹੋਇਆ ਸੀ ਬਾਈ ਨਾਲ, ਬਹੁਤ ਚੰਗੀਆਂ ਗੱਲਾਂ ਸਮਝਾਉਂਦਾ, ਬਹੁਤ ਹੀ ਚੰਗੀਆਂ ਗੱਲਾਂ, ਆਪਦੇ ਘਰ ਦਾ ਮੈਂਬਰ ਸਮਝ ਕੇ ਸਮਝਾਉਂਦਾ। ਮਤਲਬ ਕਿ ਜਿਵੇਂ ਸਰਕਾਰ ਨੇ ਕੀਤਾ ਬਾਈ ਭਾਨੇ ਸਿੱਧੂ ਨਾਲ, ਬਹੁਤ ਮਾੜਾ ਕੀਤਾ। ਮੈਂ ਤਾਂ ਕਹਿੰਦੀ ਹਾਂ ਕੇਜਰੀਵਾਲ ਨਾਲ ਵੀ ਐਵੇਂ ਹੋਵੇ।
ਦੇਖੋ, ਇੱਕ ਮੇਰੀ ਗੱਲ ਯਾਦ ਆ ਗਈ, ਪੰਥ ਨਾਲ ਹਮੇਸ਼ਾ ਹੀ ਧੱਕਾ ਆਉਂਦਾ, ਧੱਕਾ ਹੁੰਦਾ ਆ ਰਿਹਾ। ਕੇਜਰੀਵਾਲ ਜੀ ਨੂੰ ਤਾਂ ਕੇਜਰੀਵਾਲ ਜੀ ਨੂੰ ਤਾਂ ਛੱਡਤਾ ਰਿਹਾਈ 'ਤੇ, ਮਤਲਬ ਕਿ ਪ੍ਰਚਾਰ ਕਰਨ ਲਈ।
ਹੂੰ ਹੂੰ
ਕਿਉਂ ਬਈ, ਭਾਈ ਅੰਮ੍ਰਿਤਪਾਲ ਜੀ ਵੀ ਵੋਟਾਂ 'ਚ ਖੜ੍ਹੇ ਸੀ, ਉਹਨਾਂ ਨੂੰ ਵੀ ਛੱਡ ਦਿੰਦੇ। ਇਹ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਵੀਰੇ ਕਿ ਹੁਣ ਤਾਂ ਜਾਗ ਪੋ ਜਮਾ ਤਾਂ।
ਤਾਂ ਹੀ ਵੋਟਾਂ ਪਾਈਆਂ, ਲੋਕੀ ਜਾਗੇ ਨੇ,
ਜ਼ਰੂਰ ਜਾਗੇ ਨੇ,
ਸਮਝ ਆਈ ਹੈ ਸ਼ਾਇਦ, ਤਾਂ ਹੀ ਤਾਂ ਵੋਟਾਂ ਪਾਈਆਂ।
ਜ਼ਰੂਰ। ਖਡੂਰ ਸਾਹਿਬ ਵਾਲੇ ਤੇ ਫਰੀਦਕੋਟ ਵਾਲਿਆਂ ਦਾ, ਉਹਨਾਂ ਦਾ ਜਿਹੜਾ ਮਿਹਣਾ ਸੀ ਨਾ ਉਹਨਾਂ ਦੇ ਸਿਰ 'ਤੇ, ਉਹ ਲਾਤਾ ਉਹਨਾਂ ਨੇ। ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਨਾਲ ਜਿੱਤਣਾ ਕੋਈ।
ਤੁਸੀਂ ਕਹਿੰਦੇ ਹੋ ਕਿ ਜੋ bhana sidhu ਨਾਲ ਜੇਲ੍ਹ 'ਚ ਹੋਇਆ ਉਹੀ ਕੇਜਰੀਵਾਲ ਨਾ ਹੋਵੇ।
ਜ਼ਰੂਰ ਕਹਿੰਦੀ ਹਾਂ।
ਕੀ ਹੋਇਆ ਐਸਾ ਭਾਨੇ ਨਾਲ? ਤੁਹਾਨੂੰ ਦੱਸਿਆ ਭਾਨੇ ਨੇ ਜਿਹੜਾ ਕੇਜਰੀਵਾਲ ਨਾਲ ਹੋਣਾ ਚਾਹੀਦਾ?
ਭਾਨੇ ਬਾਈ ਦੀ, ਜਦੋਂ ਬਾਈ ਦੀ ਰਿਹਾਈ ਹੋਈ ਆ, ਉਹਦੇ ਪਿੰਡ ਬਾਈ ਦੇ ਬੋਲੀ ਸੀ ਮੈਂ ਖੜ੍ਹ ਕੇ, ਮਤਲਬ ਕਿ ਜਿਵੇਂ ਬਾਈ bhana sidhu 'ਤੇ ਹੈ ਨਾ ਇੰਨੀ ਠੰਡ 'ਚ ਬਰਫ਼ ਦੀਆਂ ਛਿੱਲੀਆਂ 'ਤੇ ਪਾ ਕੇ ਉਹਨਾਂ ਨੂੰ ਕੁੱਟਿਆ ਗਿਆ, ਜਿਵੇਂ ਉਹਨਾਂ ਦੇ ਨੱਕ 'ਚ ਪਾਣੀ ਪਾ ਕੇ ਕੁੱਟਿਆ ਗਿਆ ਉਹਨਾਂ ਨੂੰ, ਬਹੁਤ ਮਾੜਾ ਕੀਤਾ ਏ ਉਹਨਾਂ ਨੇ।
ਹਾਂ, ਅੱਛਾ, ਹਾਂ,
ਮੈਂ ਤਾਂ ਕਹਿੰਦੀ ਐਵੇਂ ਕੇਜਰੀਵਾਲ ਨਾ ਹੋਵੇ।
ਪਰਚਾ ਪਾ ਦੇਣਗੇ, ਉਹਨਾਂ ਦੀ ਸਰਕਾਰ ਆ ਤੁਹਾਡੇ ਤੇ।
ਫਿਰ ਕੀ ਹੁੰਦਾ, ਗੁਰੂ ਦੇ ਸਿੰਘ ਕਦੇ ਵੀ ਡਰਦੇ ਨਹੀਂ ਪਰਚਿਆਂ ਪੁਰਚਿਆਂ ਤੋਂ, ਭਾਵੇਂ ਕਿੰਨੇ ਹੀ ਪਈ ਜਾਣ, ਕਿਉਂਕਿ ਗੱਲ ਵੀਰੇ ਹੱਕ ਦੀ ਹੈ ਨਾ। ਜੇ ਕੋਈ ਮਾੜੀ ਗੱਲ 'ਤੇ ਪਰਚਾ ਪਊਗਾ ਤਾਂ ਫਿਰ ਪੰਜਾਬ ਦੇ ਲੋਕ ਵੀ ਕਹਿਣਗੇ ਨਾ ਕਿ ਹਾਂ, ਇਹ ਤਾਂ ਮਾੜਾ ਮੂੜਾ ਪਰਚਾ ਪੈ ਗਿਆ ਇਹਨਾਂ 'ਤੇ। ਮਤਲਬ ਕਿ ਜਿੱਥੇ ਪੰਜਾਬ ਦੀ ਗੱਲ ਆਉਂਦੀ ਹੈ ਉੱਥੇ ਤਾਂ ਫਿਰ ਕੀ ਹੁੰਦਾ। ਆਹ ਹੁਣ ਭੈਣ ਕੁਲਵਿੰਦਰ ਕੌਰ 'ਤੇ ਵੀ ਪਾਈ ਦਿੱਤਾ ਇਹਨਾਂ ਨੇ।
ਜੇ ਕੁਲਵਿੰਦਰ ਦੀ ਥਾਂ ਤੁਸੀਂ ਹੁੰਦੇ?
ਮੈਂ ਵੀ ਮਾਰਨਾ ਸੀ। ਕੁਲਵਿੰਦਰ ਭੈਣ ਤਾਂ ਇੱਕ ਮਾਰ ਕੇ ਹਟ ਗਈ, ਮੈਂ ਉਹਦੇ ਪਤਾ ਨਹੀਂ ਕਿੰਨੀਆਂ ਕੁ ਮਾਰਨੀਆਂ ਸੀ।
ਤੁਹਾਡੇ ਨਾਲੋਂ ਕੁਲਵਿੰਦਰ ਤਗੜੀ ਆ, ਤੁਸੀਂ ਤਾਂ ਛੋਟੇ ਜਿਹੇ ਹੋ ਅਜੇ।
ਵੀਰੇ ਮਤਲਬ ਕਿ ਇਹ ਨਹੀਂ ਦੇਖਣਾ ਚਾਹੀਦਾ ਹੁੰਦਾ, ਬੰਦੇ 'ਚ ਜਜ਼ਬਾ ਦੇਖਣਾ ਚਾਹੀਦਾ ਹੁੰਦਾ।
ਜਜ਼ਬਾ ਤੁਹਾਡੇ 'ਚ ਕਿੰਨੀਆਂ ਚਪੇੜਾਂ ਦਾ ਸੀਗਾ?
ਸਾਡੇ ਸਾਡੇ ਸਿੰਘ ਤਾਂ ਨਾ ਬਾਈ ਸੰਗਲਾਂ ਨਾਲ ਬੰਨੇ ਤੋਂ ਵੀ ਚਪੇੜ ਮਾਰ ਜਾਂਦੇ ਨੇ। ਹੁਣ ਅਸੀਂ ਸ਼ਹੀ ਚਪੇੜ ਦਿਵਸ ਮਨਾਇਆ ਕਰਾਂਗੇ। ਇੱਕ ਤਾਂ ਗਿਆਰਾਂ ਗਿਆਰਾਂ ਨੂੰ ਭਾਈ ਹਵਾਰਾ ਜੀ ਨੇ ਮਾਰਿਆ ਸੀ, ਇੱਕ ਛੇ ਛੇ ਨੂੰ ਸਾਡੀ ਭੈਣ ਕੁਲਵਿੰਦਰ ਕੌਰ ਨੇ ਮਾਰਿਆ।
ਬਹੁਤ ਖਤਰਨਾਕ ਗੱਲਾਂ ਕਰਦੇ ਹੋ ਤੁਸੀਂ। ਵੱਡੇ ਹੋ ਕੇ ਲੀਡਰ ਵੀ ਬਣਨਾ ਚਾਹੁੰਦੇ ਹੋ?
ਜ਼ਰੂਰ ਵੀਰੇ, ਜੇ ਸਰਕਾਰਾਂ ਚੰਗੀਆਂ ਰਹੀਆਂ ਤਾਂ ਫਿਰ ਨਹੀਂ ਆਉਂਦੇ, ਜੇ ਚੰਗੀਆਂ ਨਾ ਰਹੀਆਂ ਫਿਰ ਇਹਨਾਂ ਨੂੰ ਥੱਲੇ ਲਾਵਾਂਗੇ ਤਾਂ ਜ਼ਰੂਰ।
ਹੂੰ ਹੂੰ ਚਲੋ, ਆਲ ਦਾ ਵੈਰੀ ਬੈਸਟ। ਕੁਛ ਕਹਿਣਾ ਚਾਹੁੰਦੇ ਹੋ, ਕੋਈ ਗੱਲ, ਕੋਈ ਸ਼ੇਅਰ ਸੁਣਾ ਦਿਓ, ਤੁਸੀਂ ਬਹੁਤ ਸੋਹਣਾ ਬੋਲਦੇ ਹੋ।
ਇਹ ਡੰਗਰਾਂ ਵਾਂਗੂ ਸਮਝਦੇ ਨੇ ਸਾਡੇ ਗੱਭਰੂ ਹੋਏ ਜਵਾਨਾਂ ਨੂੰ, ਇਹ ਡੰਗਰਾਂ ਵਾਂਗੂ ਸਮਝਦੇ ਨੇ ਸਾਡੇ ਗੱਭਰੂ ਹੋਏ ਜਵਾਨਾਂ ਨੂੰ, ਇਹ ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਇਨਸਾਨਾਂ ਨੂੰ।
ਹੂੰ
ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਤੇਰੇ ਵੇਖ ਵੇਖ ਕੇ ਕਾਰੇ ਨੀ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੀ ਨੀ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੀ ਨੀ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ ਲਾਸਟ 'ਚ?
ਪੰਜਾਬੀਆਂ ਨੂੰ ਲਾਸਟ 'ਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਹੁਣ ਤੁਸੀਂ ਖਡੂਰ ਸਾਹਿਬ ਵਾਲੇ ਹੋ, ਫਰੀਦਕੋਟ ਵਾਲੇ ਨੇ ਸਾਥ ਦਿੱਤਾ, ਐਵੇਂ ਹੀ ਜੇਕਰ ਕੋਈ ਪੰਜਾਬ ਪੰਜਾਬ 'ਚ ਹੋਰ ਵੀ ਕੋਈ ਕੈਂਡੀਡੇਟ ਖੜ੍ਹਾ ਹੋਇਆ ਸਿੱਖ ਖਾਲਸੇ ਰਾਜ ਦਾ, ਫਿਰ ਉਹਨੂੰ ਵੀ ਐਵੇਂ ਵੋਟਾਂ ਪਾਇਓ। ਇਸ ਵਾਰ ਜਿਵੇਂ ਲਖਵੀਰ ਸਿੰਘ ਲੱਖੇ ਸਿਧਾਣੇ ਨੂੰ bathinda ਏ ਤੋਂ, ਚਲੋ ਕੋਈ ਨਹੀਂ, ਤੁਨਕਾ ਤੁਨਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ।
ਹੂੰ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਅਸ਼ਨੀਨ, ਤੁਸੀਂ ਗੱਲਬਾਤ ਕੀਤੀ।
ਧੰਨਵਾਦ ਵੀਰੇ।
ਸਭ ਸ਼ੁਕਰੀਆ। ਸੋ ਅਸ਼ਨੀਨ ਗੱਲਬਾਤ ਕਰ ਰਹੇ ਸੀਗੇ ਕਿਸਾਨੀ ਧਰਨੇ ਦੇ ਵਿੱਚ। ਇਹਨਾਂ ਨੇ ਆਪ ਦਾ ਲਗਭਗ ਬਚਪਨ ਕਹਿ ਲਈਏ ਸ਼ੁਰੂ ਕੀਤਾ, ਜਦੋਂ ਹੋਸ਼ ਬੰਦਾ ਸਾਂਭਦਾ ਅੱਠਵੀਂ ਨੌਵੀਂ ਕਲਾਸ ਦੇ ਵਿੱਚ, ਉਦੋਂ ਤੋਂ ਪੰਜਾਬ ਦੇ ਵੱਖ-ਵੱਖ ਧਰਨਿਆਂ 'ਚ ਜਾ ਰਹੇ ਨੇ। ਲੱਖੇ ਸਿਧਾਣੇ ਦੇ ਲਈ ਚੋਣ ਦਾ ਪ੍ਰਚਾਰ ਵੀ ਕੀਤਾ ਤੇ ਪੰਜਾਬ ਦੇ ਵੱਖ-ਵੱਖ ਮਸਲਿਆਂ ਤੇ ਆਪਣੀ ਰਾਏ ਦਿੱਤੀ। ਇਸ ਛੋਟੀ ਬੇਟੀ ਦਾ ਤੁਹਾਨੂੰ ਵਿਚਾਰ ਕਿਹੋ ਜਿਹਾ ਲੱਗਾ, ਇਹਨੂੰ ਸੁਝਾਅ ਵੀ ਜ਼ਰੂਰ ਦਿਓ ਕਿ ਭਵਿੱਖ 'ਚ ਜੇ ਇਹਨੇ ਸਿਆਸਤ 'ਚ ਆਉਣਾ ਹੈ ਜਾਂ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨਾ ਹੈ ਤਾਂ ਇਹਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਵੇਗਾ ਜਾਂ ਕਿਹੜੀਆਂ ਚੀਜ਼ਾਂ ਕਿਸ ਤੋਂ ਸਿੱਖਣੀਆਂ ਚਾਹੀਦੀਆਂ।